ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਜੀ ਦੋਸਤੋ, ਪੂਰੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਇਹ ਗੱਲ ਜਾਣਨ ਦੀ ਬੜੀ ਚਾਹਤ ਹੈ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ, ਆਖਰ ਪੰਚਾਇਤੀ ਚੋਣਾਂ ਹੋਣਗੀਆਂ ਕਦੋਂ? ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਭਗਵੰਤ ਮਾਨ ਪੰਚਾਇਤੀ ਚੋਣਾਂ ਕਰਾਉਣਗੇ ਕਦੋਂ? ਤੇ ਹੁਣ ਜਿਹੜੀ ਇਹਦੇ 'ਚ ਅਪਡੇਟ ਆਈ ਹੈ ਜਾਂ ਪੂਰਾ ਇਹ ਸਿਨੈਰੀਓ ਹੈ, ਡਾਕਟਰ ਸਾਹਿਬ ਦੇ ਨਾਲ ਆਪਾਂ ਡਿਸਕਸ ਕਰ ਰਹੇ ਹਾਂ। ਸੋ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਜਾਰੀ ਹੋਇਆ ਜਿਹਦੇ ਅਨੁਸਾਰ ਇੱਕ ਹਫ਼ਤੇ ਦੇ ਵਿੱਚ ਜਿਹੜੀਆਂ ਪੰਚਾਇਤਾਂ ਨੇ, ਕਹਿੰਦੇ ਕਿ ਉਹ ਪੰਚਾਇਤਾਂ ਭੰਗ ਕਰਤੀਆਂ ਜਾਣਗੀਆਂ ਇੱਕ ਹਫ਼ਤੇ ਦੇ ਵਿੱਚ, ਤੇ ਜਿਹੜੀ ਪੰਚਾਇਤੀ ਚੋਣ ਹੈ ਉਹ ਪੰਚਾਇਤੀ ਚੋਣ ਮਾਰਚ ਮਹੀਨੇ ਦੇ ਵਿੱਚ ਹੋ ਸਕਦੀ ਹੈ। ਤੇ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਡਾਕਟਰ ਸਾਹਿਬ ਜੁੜੇ ਹੋਏ ਨੇ। ਆਪਾਂ ਨੇ ਇੱਕ ਪਹਿਲਾਂ ਵੀ ਪੰਚਾਇਤਾਂ ਦੇ ਉੱਪਰ ਪ੍ਰੋਗਰਾਮ ਕੀਤਾ ਸੀ, ਤੋਂ ਅੱਜ ਜਿਹੜੀ ਅਪਡੇਟ ਆਈ ਹੈ ਪੰਚਾਇਤਾਂ ਦੇ ਉੱਪਰ, ਉਹਦੇ ਤਾਂ ਆਪਾਂ ਡਾਕਟਰ ਸਾਹਿਬ ਤੋਂ ਸਾਰੀ ਗੱਲਬਾਤ ਸਮਝਾਂਗੇ। ਜੀ ਡਾਕਟਰ ਸਾਹਿਬ, ਇੱਕ ਪੱਤਰ ਆਉਂਦਾ ਪੰਜਾਬ ਸਰਕਾਰ ਵੱਲੋਂ ਤੇ ਉਸ ਤੋਂ ਬਾਅਦ ਉਹ ਮੀਡੀਆ ਨੂੰ ਸਰਕੂਲੇਟ ਕੀਤਾ ਜਾਂਦਾ ਪੱਤਰ, ਕਿਹਾ ਜਾਂਦਾ ਕਿ ਇੱਕ ਹਫ਼ਤੇ ਦੇ ਵਿੱਚ ਪੰਚਾਇਤਾਂ ਭੰਗ ਹੋ ਜਾਣਗੀਆਂ ਪੰਜਾਬ ਦੀਆਂ ਸਾਰੀਆਂ, ਤੇ ਜਿਹੜੀ ਪੰਚਾਇਤੀ ਚੋਣ ਹੈ ਉਹ ਪੰਚਾਇਤੀ ਚੋਣ ਮਾਰਚ ਇਸ ਚੌਵੀ ਦੇ ਵਿੱਚ ਹੋ ਸਕਦੀ ਹੈ।
ਜੀ ਜੀ।
ਸੋ ਡਾਕਟਰ ਸਾਹਿਬ, ਕਿਵੇਂ ਸਾਰੀ ਗੱਲਬਾਤ ਤੁਸੀਂ ਦੇਖ ਰਹੇ ਹੋ ਜੀ?
ਭੰਗੂ ਸਾਹਿਬ, ਪਹਿਲੀ ਗੱਲ ਤਾਂ ਪੰਚਾਇਤ ਭੰਗ ਕਿਵੇਂ ਹੁੰਦੀ ਹੈ? ਪੰਚਾਇਤ ਦੇ ਵਿੱਚ ਸੰਵਿਧਾਨ ਦੇ ਅਨੁਸਾਰ ਹੀ ਪੰਜ ਸਾਲ ਤੋਂ ਵੱਧ ਪੰਚਾਇਤ ਦੀ ਟਰਮ ਹੈ ਨਹੀਂ। ਪੰਜ ਸਾਲ ਤੋਂ ਬਾਅਦ ਆਪੇ ਹੀ ਭੰਗ ਹੋ ਜਾਂਦੀ ਹੈ, ਉਹਨੂੰ ਕਿਸੇ ਨੂੰ ਭੰਗ ਕਰਨ ਦੀ ਲੋੜ ਨਹੀਂ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਉਹ ਸਰਪੰਚ ਪੰਜ ਸਾਲ ਜਿੱਦੇ ਪੂਰੇ ਹੋ ਗਏ, ਉਦੋਂ ਇੱਕ ਮਿੰਟ ਵੀ ਪੰਚ ਸਰਪੰਚ ਕੋਈ ਨਹੀਂ ਰਹਿੰਦਾ, ਆਪ ਹੀ। ਦੂਜੀ ਗੱਲ ਉਹਦੇ 'ਚ ਇਹ ਹੈ ਵੀ ਪੰਜ ਸਾਲ ਗਿਣੇ ਨੇ ਕਿਵੇਂ ਨੇ? ਚੋਣ ਵਾਲੇ ਦਿਨ ਤੋਂ ਗਿਣਨੇ ਨੇ, ਸਹੁੰ ਚੱਕਣ ਦੇ ਦਿਨ ਤੋਂ ਗਿਣਨੇ ਨੇ? ਪੰਜ ਸਾਲ ਗਿਣੇ ਜਾਣੇ ਨੇ ਜਿਸ ਦਿਨ ਪਹਿਲੀ ਮੀਟਿੰਗ ਹੋਵੇ ਪੰਚਾਇਤ ਦੀ, ਯਾਨੀ ਕਿ ਸਹੁੰ ਚੁੱਕਣ ਤੋਂ ਬਾਅਦ ਜਿਹੜੀ ਮੀਟਿੰਗ ਹੋਵੇ। ਇਹ ਕਈ ਵਾਰ ਸਹੁੰ ਚੁੱਕਣ ਨੂੰ ਇੱਕ ਮੀਟਿੰਗ ਬਣਾ ਬਣਾ ਦਿੰਦੇ ਨੇ ਔਰ ਸਹੁੰ ਇਕੱਠਿਆਂ ਦਾ ਚੁਕਾਉਂਦੇ ਨੇ। ਇਹ ਟੈਕਨੀਕਲੀ ਠੀਕ ਨਹੀਂ ਹੈ, ਕਿਉਂਕਿ ਅਸੀਂ ਆਪਦੇ ਸਾਰੇ ਸਿਸਟਮ ਨੂੰ ਹੀ ਖਰਾਬ ਕਰਨਾ ਸ਼ੁਰੂ ਕਰਤਾ। ਮੁੱਖ ਮੰਤਰੀ ਸਹੁੰ ਚੁੱਕਦੇ ਨੇ ਬਾਹਰ ਜਾ ਕੇ ਇਕੱਠ ਕਰਕੇ, ਸਹੁੰ ਦੇ ਸਿਸਟਮ ਨੂੰ ਵੀ ਅਸੀਂ ਨਾ ਇੱਕ ਦਿਖਾਵਾ ਬਣਾਤਾ, ਜਦ ਕਿ ਸਹੁੰ ਦਾ ਸਿਸਟਮ ਬੜਾ ਪਵਿੱਤਰ ਜਿਹਾ ਸਿਸਟਮ ਸੀ। ਬੰਦੇ ਬੜੇ ਵਿਧੀਵਤ ਆਉਂਦੇ ਸੀ ਕਿ ਸਹੁੰ ਚੁੱਕਣਾ ਸਰਕਾਰੀ ਸਿਸਟਮ 'ਚ ਕਿਵੇਂ ਕੰਮ ਕਰੀਦਾ ਹੈ, ਉਹਦਾ ਉਹ ਪਹਿਲਾ ਕਦਮ ਹੁੰਦਾ ਸੀ ਨਵੇਂ ਬੰਦੇ ਦਾ, ਵੀ ਅੱਛਾ ਯਾਰ ਉੱਥੇ ਜਾ ਕੇ ਕਿਵੇਂ ਬੈਠਣਾ ਹੈ, ਫਿਰ ਮੇਰੀ ਵਾਰੀ ਆਊ, ਕਿਵੇਂ ਮੈਂ ਜਾਣਾ ਹੈ, ਫਿਰ ਦੂਜਾ ਬੰਦਾ ਜਿਹੜਾ ਮੈਨੂੰ ਸਹੁੰ ਚੁਕਾ ਰਿਹਾ ਉਹ ਪੜ੍ਹਦਾ ਜਾਏਗਾ, ਮੈਂ ਉਹਦੇ ਪਿੱਛੇ ਕਿਵੇਂ ਬੋਲਣਾ ਹੈ, ਇਹ ਸਾਰਾ ਕੁਛ ਉੱਥੇ ਕਿਹੋ ਜਿਹਾ, ਮੈਂ ਬਹੁਤਾ ਉੱਚੀ ਨਹੀਂ ਬੋਲਣਾ ਹੈ, ਕੋਈ ਐਵੇਂ ਰੌਲਾ ਨਹੀਂ ਪਾਉਣਾ, ਨਿੱਕੀ ਮੋਟੀ ਗੱਲ ਹੋ ਜੇ, ਮਤਲਬ ਉਹਨੂੰ ਸਮਝ ਪੂਰਾ ਸਟੈਪ ਹੁੰਦਾ ਸੀ ਵੀ ਆਪਾਂ ਸਹੁੰ ਚੁੱਕਣ 'ਚ ਕਿਵੇਂ ਜਿਹੜਾ ਪ੍ਰਸ਼ਾਸਨ ਦੇ ਵਿੱਚ ਇੱਕ ਇਨਸਾਨ ਦੇ ਤਰ੍ਹਾਂ, ਇੱਕ ਅੱਛੇ ਵਿਅਕਤੀ ਦੇ ਤਰ੍ਹਾਂ, ਇੱਕ ਅੱਛੇ ਨੇਤਾ ਦੇ ਤਰ੍ਹਾਂ ਕਿਵੇਂ ਕੰਮ ਕਰਦਾ। ਪਰ ਮੈਨੂੰ ਐਂ ਲੱਗਦਾ ਕਿਤੇ ਨਾ ਕਿਤੇ ਵੀ ਅਸੀਂ ਸਿਖਾਉਣ ਦੀ ਬਜਾਏ ਸਸਤੀ ਸ਼ੋਹਰਤ ਦਾ ਮੁੱਦਾ ਬਣਾਤਾ।
ਕਿ ਜਦ ਤੁਸੀਂ ਉੱਚੀ ਦੁਕਾਨ ਫਿੱਕਾ ਪਕਵਾਨ ਵਾਲੀ ਗੱਲ ਕਰਤੀ ਹੈ ਤਾਂ ਇਹ ਪਾਸੇ ਹੈ। ਹੁਣ ਜਿਹੜੀ ਇੱਕ ਦਿਨ ਸਾਰੀਆਂ ਦੀਆਂ ਸਾਰੀਆਂ ਪੰਚਾਇਤਾਂ, ਤੇਰਾਂ ਹਜ਼ਾਰ ਤੋਂ ਵੱਧ ਪੰਚਾਇਤਾਂ ਨੇ, ਇਹ ਸਾਰੀਆਂ ਨੇ ਕੋਈ ਇੱਕ ਦਿਨ ਮੀਟਿੰਗ ਫਿਕਸ ਕਰੀ ਸੀ ਪੰਜਾਬ ਸਰਕਾਰ ਨੇ? ਜੇ ਕੋਈ ਇਹ ਪੁੱਛ ਲੇ ਇਹਨਾਂ ਨੂੰ ਕਾਨੂੰਨੀ ਵੀ ਜੀ ਤੁਸੀਂ ਇਹਨਾਂ ਦੀ ਜਿਹੜੀ ਪਹਿਲੀ ਮੀਟਿੰਗ ਹੋਈ ਕਦ ਹੋਈ ਮੀਟਿੰਗ ਇਹਨਾਂ ਦੀ, ਕਿਉਂਕਿ ਉਦੋਂ ਤੱਕ ਤਾਂ ਕੰਮ ਇਹ ਭੰਗ ਨਹੀਂ ਹੋ ਸਕਦੀਆਂ। ਅੱਛਾ, ਜੇ ਕਹਿੰਦੇ ਅਸੀਂ ਭੰਗ ਕਰ ਸਕਦੇ ਹਾਂ, ਬਿਲਕੁਲ ਕਰ ਸਕਦੇ ਨੇ, ਪਰ ਫਿਰ ਉਹੀ ਗੱਲ ਹੈ, ਤਾਂ ਫਿਰ ਚੋਣਾਂ ਦਾ ਸ਼ਡਿਊਲ ਨਾਲ ਹੀ ਡਿਕਲੇਅਰ ਕਰਨਾ ਜਿੱਦੇ ਭੰਗ ਕਰਨ ਦੀ ਗੱਲ ਕਰਨਗੇ। ਜੇ ਚੋਣਾਂ ਦਾ ਸ਼ਡਿਊਲ ਡਿਕਲੇਅਰ ਨਹੀਂ ਕਰਦੇ ਫਿਰ ਭੰਗ ਨਹੀਂ ਕਰ ਸਕਦੇ। ਦੋ ਗੱਲਾਂ ਨੇ, ਆਪੇ ਪੰਜ ਸਾਲ ਪੂਰੇ ਹੋ ਗਏ ਉੱਤੇ ਰਹਿਣਾ ਨਹੀਂ, ਉਹਦੇ ਹੁਕਮ ਜਾਰੀ ਕਰਨ ਦੀ ਲੋੜ ਹੀ ਨਹੀਂ। ਜਿਵੇਂ ਸਰਪੰਚ ਜੇ ਦੋ ਵਾਰੀ ਗ੍ਰਾਮ ਸਭਾ ਦੀ ਲਗਾਤਾਰ ਮੀਟਿੰਗ ਨਾ ਬੁਲਾਵੇ, ਹਾੜੀ ਦੀ ਤੇ ਸਾਉਣੀ ਦੀ, ਤੇ ਉਹ ਆਪੇ ਹੀ ਸਸਪੈਂਡ ਹੋ ਜਾਂਦਾ, ਉਹਨੂੰ ਹੁਕਮ ਕਰਨ ਦੀ ਲੋੜ ਨਹੀਂ ਹੈ। ਕੋਈ ਕੋਈ ਵੀਡੀਓ ਨੇ ਚਿੱਠੀ ਨਹੀਂ ਕਰਨੀ, ਵੀਡੀਓ ਨੇ ਕਹਿਣਾ ਵੀ ਇਹ ਜਿਹੜਾ ਹੈਗਾ ਇਹ ਕੋਈ ਹੁਕਮ ਨਹੀਂ ਕਰਨਾ, ਇਹ ਕਹਿਣਾ ਕਿ ਤੁਸੀਂ ਮੀਟਿੰਗਾਂ ਤੋਂ ਕਰੀਆਂ ਨਹੀਂ ਸੀਗੀਆਂ, ਆਹ ਸੰਵਿਧਾਨ ਇਹ ਧਾਰਾ ਦੇ ਮੁਤਾਬਕ, ਕਾਨੂੰਨ ਦੀ ਧਾਰਾ ਦੇ ਮੁਤਾਬਕ ਤੁਸੀਂ ਸਸਪੈਂਡ ਹੈ ਹੋ ਗਏ ਹੋ। ਕਰ ਨਹੀਂ ਦਿੱਤੇ ਗਏ, ਕਰਨਾ ਹੋਰ ਚੀਜ਼ ਹੁੰਦੀ ਹੈ। ਸੋ ਇਸ ਕਰਕੇ ਇਹ ਜਿਹੜਾ ਨਾ ਅਸੀਂ ਕਈ ਵਾਰੀ ਹੁਣ ਸਾਡੇ ਕੁਛ ਇਸ ਤਰ੍ਹਾਂ ਦਾ ਆ ਗਿਆ ਦਫ਼ਤਰਾਂ 'ਚ ਵੀ, ਸਰਕਾਰੀ ਅਧਿਕਾਰੀਆਂ 'ਚ ਵੀ, ਸਿਆਸਤਦਾਨਾਂ 'ਚ ਵੀ, ਆਮ ਪਬਲਿਕ 'ਚ ਵੀ ਇਹ ਹੋਣ ਲੱਗ ਗਿਆ ਵੀ ਅਸੀਂ ਨਾ ਜੋ ਲਿਖਿਆ ਉਹਨੂੰ ਨਹੀਂ ਦੇਖਣ ਦੀ ਕੋਸ਼ਿਸ਼ ਕਰਦੇ। ਹਾਲਾਂਕਿ ਲਿਖਿਆ ਮਰਿਆਦਾ ਕਿਸੇ ਕਾਰਨ ਕਰਕੇ ਬਣਾਈ ਹੁੰਦੀ ਹੈ ਨਾ, ਤੇ ਉਹਨੂੰ ਅਸੀਂ ਤੋੜਨਾ ਜਾਣਦੇ ਹਾਂ। ਅੱਜ ਜਿੱਥੇ ਮਰਜ਼ੀ ਅਸੀਂ ਸਮਾਜ ਦੇ ਵਿੱਚ ਲੈ ਲਓ, ਅਸੀਂ ਸਿੱਖਿਆ ਸੰਸਥਾਵਾਂ 'ਚ ਲੈ ਲਓ, ਸਰਕਾਰੀ ਸੰਸਥਾਵਾਂ 'ਚ ਲੈ ਲਓ, ਅਸੀਂ ਪੋਲੀਟੀਕਲ ਪਾਰਟੀਆਂ 'ਚ ਲੈ ਲਓ, ਜਿਹੜੇ ਮਰਿਆਦਾ ਹੈਗੀ ਹੈ ਉਹਨੂੰ ਅਸੀਂ ਤੋੜ ਵੱਧ ਰਹੇ ਹਾਂ ਤੇ ਲਾਗੂ ਘੱਟ ਕਰ ਰਹੇ ਹਾਂ। ਆਪਾਂ ਵਿਧਾਨ ਸਭਾ 'ਚ ਵੀ ਰੋਜ਼ ਦੇਖਦੇ ਹਾਂ, ਲੋਕ ਸਭਾ ਰਾਜ ਸਭਾ 'ਚ ਵੀ ਦੇਖਦੇ ਹਾਂ, ਲੋਕ ਸਭਾ ਦੇ ਵਿੱਚ ਹੁਣ ਇੱਕ ਸੌ ਛਿਆਲੀ ਸਸਪੈਂਡ। ਸੋ ਇੱਕ ਤਾਂ ਇਹ ਗੱਲ ਸਾਨੂੰ ਸਮਝਣੀ ਚਾਹੀਦੀ ਹੈ। ਹੁਣ ਜਦ ਪੰਚਾਇਤਾਂ ਦਾ ਇਹ ਚਿੱਠੀ ਕੱਢ ਦਿੱਤੀ ਵੀ ਕੋਈ ਨਹੀਂ ਜੀ ਇੱਕ ਹਫ਼ਤੇ 'ਚ ਭੰਗ ਹੋ ਜਾਣਗੀਆਂ, ਹੁਣ ਭੰਗ ਹੋ ਜਾਣਗੀਆਂ ਤਾਂ ਆਪਣੇ ਆਪ 'ਚ ਕੋਈ ਨੈਗੇਟਿਵ ਚਿੱਠੀ ਨਹੀਂ, ਹੋ ਜਾਣਗੀਆਂ ਦਾ ਮਤਲਬ ਆਪਣੇ ਆਪ 'ਚ ਹੋ ਜਾਣਗੀਆਂ, ਉਹਨਾਂ ਨੇ ਆਗਾਹ ਹੀ ਕਰਿਆ। ਕਰ ਦਿੱਤੀਆਂ ਜਾਣਗੀਆਂ ਜਿਹੜਾ ਸ਼ਬਦ ਹੈ ਇਹ ਗਲਤ ਹੋਣਾ ਸੀ। ਉਹ ਮੈਨੂੰ ਲੱਗਦਾ ਵੀ ਐਤਕੀ ਸ਼ਾਇਦ ਸਿਆਣਪ ਇਹਨਾਂ ਦੇ ਆ ਗਈ ਹੋਵੇ, ਜੇ ਹੋ ਜਾਣਗੀਆਂ ਕਿਆ ਹੋਊਗਾ, ਜੇ ਕਰ ਦਿੱਤੀਆਂ ਜਾਣਗੀਆਂ ਫਿਰ ਫਿਰ ਉਹੀ ਪੰਗਾ ਫਿਰ ਤਾਂ, ਕਿਉਂਕਿ ਸ਼ਬਦਾਂ 'ਚ ਤਕਨੀਕ ਹੁੰਦੀ ਆ। ਮੈਂ ਤੁਹਾਨੂੰ ਇੱਕ ਤਾਂ ਕਹਿਣਾ ਇਹ ਗੱਲ ਸਮਝਣ ਦੀ ਕਿਉਂ ਲੋੜ ਹੁੰਦੀ ਹੈ। ਅਸੀਂ ਇੱਕ ਕੇਸ ਇਸ ਗੱਲ ਦੇ ਉੱਤੇ ਜਿੱਤਿਆ, ਸ਼ਬਦ ਦਾ ਕੀ ਮਤਲਬ ਕਾਨੂੰਨ 'ਚ, ਕਾਨੂੰਨ ਦੇ ਵਿੱਚ ਲਿਖਿਆ ਸੀ ਫॉर ਆਲ ਸਟੂਡੈਂਟਸ, ਇੱਕ ਆਲ ਸ਼ਬਦ ਸੀ। ਉਹ ਕਹਿਣ ਵੀ ਇਹ ਦੇਖੋ ਜੀ ਇਹ ਤਾਂ ਆ ਹੋ ਨਹੀਂ ਸਕਦਾ ਨਹੀਂ। ਮੈਂ ਕਿਹਾ ਜੀ ਆਲ ਸਟੂਡੈਂਟ ਲਿਖਿਆ, ਇਹਦਾ ਮਤਲਬ ਕੈਟਾਗਰੀਆਂ ਹੈਗੀਆਂ। ਉਹ ਕਹਿੰਦੇ ਕੈਟਾਗਰੀ ਕੋਈ ਨਹੀਂ, ਆਲ ਸਟੂਡੈਂਟ ਦਾ ਮਤਲਬ ਇਹ ਹੈ, ਉਹ ਕਹਿ ਰਹੇ ਸੀ ਵੀ ਇੱਕੋ ਕੈਟਾਗਰੀ ਹੈ।
ਮੈਂ ਕਿਹਾ ਨਹੀਂ ਜੀ, ਉਹਨਾਂ ਨੇ ਕਿਹਾ ਵੀ ਐਦੋਂ ਘੱਟ ਨੰਬਰਾਂ ਵਾਲਾ ਦਾਖਲ ਨਹੀਂ ਕਰਨਾ, ਘੱਟੋ ਘੱਟ ਨੰਬਰ ਇੰਨੇ ਚਾਹੀਦੇ ਨੇ ਫਾਰ ਆਲ ਸਟੂਡੈਂਟਸ। ਉਹਨੇ ਇੱਥੇ ਆਲ ਸਟੂਡੈਂਟ ਕਹਿਣ ਦੀ ਤਾਂ ਲੋੜ ਹੀ ਨਹੀਂ ਸੀ, ਘੱਟੋ ਘੱਟ ਨੰਬਰ ਇੰਨੇ ਚਾਹੀਦੇ ਨੇ, ਫੁੱਲ ਸਟਾਪ ਲਾ ਦਿਓ। ਇਹ ਕਿ ਫਾਰ ਆਲ ਸਟੂਡੈਂਟ ਤਾਂ ਇਹਦਾ ਮਤਲਬ ਜਿਹਨੇ ਰੂਲ ਬਣਾਇਆ ਉਹਨੂੰ ਪਤਾ ਹੈ ਕਿ ਸਟੂਡੈਂਟ ਦੀਆਂ ਕੈਟਾਗਰੀਆਂ ਹੈਗੀਆਂ, ਉਹਨਾਂ ਦੇ ਕਦੇ ਨੰਬਰ ਘਟਾਏ ਵੀ ਜਾਂਦੇ ਨੇ, ਪਰ ਇੱਥੇ ਮੈਂ ਘੱਟ ਨਹੀਂ ਦੇਣੇ। ਕੈਟਾਗਰੀ ਨਹੀਂ ਉਹਨੇ ਰੱਦ ਕਰੀ, ਆਲ ਲਿਖਣ ਦਾ ਮਤਲਬ ਹੀ ਕੈਟਾਗਰੀ ਹੈ। ਔਰ ਹਾਈ ਮਾਨਯੋਗ ਹਾਈ ਕੋਰਟ ਨੇ ਗੱਲ ਮੰਨੀ, ਡਿਵੀਜ਼ਨ ਬੈਂਚ ਨੇ। ਤਾਂ ਮੈਂ ਕਹਿਣਾ ਵੀ ਕਈ ਵਾਰੀ ਕੌਮਾ, ਫੁੱਲ ਸਟਾਪ, ਇਹ ਰੂਲ ਦਾ, ਨਿਯਮ ਦਾ ਕੋਈ ਮਤਲਬ ਹੈ। ਅੱਜ ਨਾ ਤਾਂ ਲਿਖਣ ਵਾਲੇ ਇਸ ਗੱਲ ਨੂੰ ਦੇਖਦੇ ਨੇ, ਨਾ ਪੜ੍ਹਨ ਵਾਲੇ ਦੇਖਦੇ ਨੇ, ਉਹ ਬਸ ਲੜਾ ਲੜਾ ਕਰਕੇ, ਜਦ ਲੜਾ ਲੜਾ ਕਰਕੇ ਨਾ ਕਰ ਦੋ ਕਰ ਦੋ ਕਰ ਦੋ, ਹੋ ਜੋ ਹੋ ਜੋ ਹੋ ਜੋ, ਇਹ ਜਦ ਹੋਣ ਲੱਗ ਜੇ ਸਿਸਟਮ ਤਾਂ ਗਲਤ ਚੱਲਦਾ। ਪੰਚਾਇਤ ਰਾਜ 'ਚ ਵੀ ਇਹੀ ਕੁਝ ਹੋ ਰਿਹਾ। ਪੰਚਾਇਤ ਰਾਜ 'ਚ ਤੁਸੀਂ ਜੇ ਦੇਖੋ ਤਾਂ ਛੇ ਤੇ ਤੇਈ, ਉਨੱਤੀ ਸਾਲ ਹੋ ਗਏ।
ਜੀ
ਇੰਝ ਕਰੋ, ਅੱਜ ਤੁਸੀਂ ਜਿਹੜੇ ਪੰਚਾਇਤ ਰਾਜ ਦੀ ਇੰਸਟੀਚਿਊਟ ਹੈ, ਸਟੇਟ ਇੰਸਟੀਚਿਊਟ ਟ੍ਰੇਨਿੰਗ ਦੀ, ਪਹਿਲਾਂ ਨਾਭੇ ਹੁੰਦੀ ਸੀ, ਹੁਣ ਅੱਜ ਕੱਲ੍ਹ ਮੋਹਾਲੀ ਆ ਗਈ, ਉਹਨੂੰ ਤੁਸੀਂ ਉਹਦੇ ਵਿੱਚ ਜਿੰਨੇ ਅਧਿਕਾਰੀ ਲੱਗੇ ਨੇ ਉਹਨਾਂ ਨੂੰ ਇੱਕ ਪਰਚਾ ਪਾ ਦਿਓ ਪੰਚਾਇਤ ਕਾਨੂੰਨ ਦੇ ਉੱਤੇ। ਜੇ ਉਹ ਉਹਦੇ ਵਿੱਚੋਂ ਅੱਸੀ ਪਰਸੈਂਟ ਨੰਬਰ ਲੈ ਗਏ ਤਾਂ ਮੈਨੂੰ ਕਹਿ ਦਿਓ। ਜੇ ਇੰਨੇ ਸਾਲਾਂ 'ਚ ਜਿਹੜੇ ਟ੍ਰੇਨਿੰਗ ਦਿੰਦੇ ਨੇ ਉਹਨਾਂ ਨੂੰ ਪਾ ਦਿਓ, ਜੇ ਉਹ ਪੂਰੇ ਨੰਬਰ ਲੈ ਗਏ ਤਾਂ ਕਹੀਓ, ਕਿਉਂਕਿ ਪੂਰੇ ਨੰਬਰ ਮੀਨਜ਼ ਉਹ ਆਬਜੈਕਟਿਵ ਟਾਈਪ ਹੀ ਚਾਹੇ ਹੋਵੇ, ਕਿਉਂਕਿ ਕੋਈ ਦੇਖਦਾ ਹੀ ਨਹੀਂ। ਟ੍ਰੇਨਿੰਗ ਹੀ ਆਪਦੀ ਮਰਜ਼ੀ ਦਾ ਸ਼ਬਦ ਬਣਾ ਦਿੰਦੇ ਨੇ, ਆਪਦੀ ਮਰਜ਼ੀ ਦਾ ਇੰਟਰਪ੍ਰੀਟੇਸ਼ਨ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਉਦਾਹਰਨ ਦਿੰਦਾ ਇਹਦੇ 'ਚ, ਆਪਾਂ ਚੋਣਾਂ ਦੀ ਗੱਲ ਹੀ ਕਰਦਾ ਵੀ ਕਿਉਂ ਮੈਂ ਕਹਿਣਾ, ਮੈਨੂੰ ਇਹ ਬੈਕਗ੍ਰਾਉਂਡ ਬਹੁਤ ਜ਼ਰੂਰੀ ਆ ਪਿਛੋਕੜ ਸਮਝਣਾ ਵੀ ਕਾਨੂੰਨ ਦਾ ਮਤਲਬ ਹੁੰਦਾ ਹੈ, ਕਾਨੂੰਨ ਏਦਾਂ ਹੀ ਨਹੀਂ ਹੁੰਦਾ। ਉੱਥੇ ਇਹ ਲਿਖਿਆ ਹੈ ਗ੍ਰਾਮ ਸਭਾ ਦੇ ਵਿੱਚ ਕਿ ਸਰਪੰਚ ਨੇ ਜਦ ਗ੍ਰਾਮ ਸਭਾ ਬੁਲਾਉਣੀ ਹੈ, ਜੋ ਇੱਕ ਵਾਰੀ ਵੀਹ ਪਰਸੈਂਟ ਉਹਦਾ ਕੋਰਮ ਹਾਜ਼ਰੀ ਜ਼ਰੂਰੀ ਹੈ, ਜਿੰਨੇ ਵੋਟਰ ਨੇ ਉਹਦਾ ਵੀਹ ਪਰਸੈਂਟ ਹਾਜ਼ਰ ਹੋਣਾ ਜ਼ਰੂਰੀ। ਜੇ ਸੌ ਵੋਟਰ ਹੈ ਪਿੰਡ 'ਚ, ਆਬਾਦੀ ਜਿੰਨੀ ਮਰਜ਼ੀ ਹੋਵੇ, ਆਬਾਦੀ ਨਾਲ ਸੰਬੰਧੀ ਵੋਟਰਾਂ ਨਾਲ, ਜੇ ਵੋਟਰ ਸੌ ਹੈ ਤਾਂ ਉਹਦੇ ਚੋਂ ਵੀਹ ਬੰਦੇ ਉੱਥੇ ਹਾਜ਼ਰ ਹੋਣੇ ਜ਼ਰੂਰੀ ਨੇ, ਦੋ ਸੌ ਚੋਂ ਚਾਲੀ ਜ਼ਰੂਰੀ ਨੇ ਘੱਟੋ ਘੱਟ। ਉਹ ਕਹਿੰਦੇ ਵੀ ਜੇ ਇੱਕ ਵਾਰੀ ਏਜੰਡਾ ਤੁਸੀਂ ਰੱਖਿਆ ਹੈ ਤੇ ਬੰਦੇ ਪੂਰੇ ਆਏ ਨਹੀਂ, ਤਾਂ ਅਗਲੀ ਵਾਰੀ ਇਹ ਜਿਹੜਾ ਕੋਰਮ ਆ ਉਹ ਦਸ ਪਰਸੈਂਟ ਰਹਿ ਜੂ। ਪਰ ਨਾਲ ਲਿਖਿਆ ਤਾਂ ਇਹ ਹੈ ਵੀ ਜੇ ਪਰ ਤੁਸੀਂ ਸੂਚਨਾ ਹੀ ਨਹੀਂ ਦਿੱਤੀ ਤਾਂ ਨਹੀਂ ਆਏ ਲੋਕ, ਫੇਰ ਕੋਰਮ ਦਸ ਪਰਸੈਂਟ ਨਹੀਂ ਰਹਿਣਾ। ਉਹਨਾਂ ਨੇ ਉੱਥੇ ਲਫ਼ਜ਼ ਲਿਖਤਾ ਉਹਨੇ ਨੌਲੇਜ, ਤੇ ਇਹਨਾਂ ਨੇ ਨੌਲੇਜ ਦਾ ਮਤਲਬ ਇਹ ਕੱਢ ਲਿਆ ਵੀ ਜੇ ਉਹਨੂੰ ਗਿਆਨ ਨਹੀਂ ਵੀ ਪੰਚਾਇਤ ਕੀ ਹੁੰਦੀ ਹੈ, ਫੇਰ ਕੋਰਮ ਦੀ ਕੋਈ ਲੋੜ ਨਹੀਂ, ਫਿਰ ਇਹ ਦਸ ਪਰਸੈਂਟ ਵਾਲੀ ਵੀ ਸ਼ਰਤ ਲਾਗੂ ਨਹੀਂ ਹੁੰਦੀ। ਉਹਨੇ ਕਿਹਾ ਵੀ ਜੇ ਉਹਨਾਂ ਨੂੰ ਪਤਾ ਨਾ ਲੱਗੇ ਤਾਂ ਇਹ ਦਸ ਪਰਸੈਂਟ ਵਾਲੀ ਸ਼ਰਤ ਨਹੀਂ ਲਾਗੂ ਹੁੰਦੀ, ਇਹ ਤਾਂ ਲਾਗੂ ਹੁੰਦੀ ਹੈ ਵੀ ਤੁਸੀਂ ਡੌਂਡੀ ਪਟਾਈ ਹੈ, ਨੋਟਿਸ ਲਗਾਏ ਨੇ, ਸਭ ਨੂੰ ਦੱਸਿਆ ਹੋਇਆ ਹੈ, ਫੇਰ ਨਹੀਂ ਪੂਰਾ ਹੋਇਆ। ਜੇ ਤੁਸੀਂ ਦੱਸਿਆ ਹੀ ਨਹੀਂ ਫੇਰ ਤਾਂ ਪੂਰਾ, ਫੇਰ ਤਾਂ ਤੁਹਾਡਾ ਵੀਹ ਪਰਸੈਂਟ ਵਾਲੇ ਤੋਂ ਨਹੀਂ ਕੱਟ ਸਕਦਾ। ਇਹਨਾਂ ਨੇ ਉਲਟਾ ਕਰ ਲਿਆ।
ਕਿਉਂਕਿ ਸ਼ਬਦ ਉੱਥੇ ਨੌਲੇਜ ਦਾ ਕਹਿੰਦੇ ਜੀ ਇਹਦਾ ਮਤਲਬ ਜੇ ਉਹਨੂੰ ਗਿਆਨ ਨਹੀਂ ਹੈਗਾ ਤੇ ਫਿਰ ਕਹਿੰਦੇ ਕੋਰਮ ਦੀ ਕੋਈ ਲੋੜ ਹੀ ਨਹੀਂ ਹੈ। ਉੱਥੇ ਲਿਖਿਆ ਉਹ ਲਾਗੂ ਨਹੀਂ ਹੁੰਦਾ ਦਸ ਪਰਸੈਂਟ, ਕਹਿੰਦੇ ਲੋੜ ਲੋੜ ਹੀ ਕੋਈ ਨਹੀਂ ਜ਼ੀਰੋ ਕਰਤਾ। ਸੋ ਇਹ ਮੈਂ ਤਾਂ ਕਹਿਣਾ ਇਹੀ ਕੁਛ ਇਹ ਪੰਚਾਇਤਾਂ ਦੇ ਭੰਗ ਹੋਣ ਜਾਂ ਕਰਨ ਬਾਰੇ ਚੱਲ ਰਿਹਾ ਪੰਜਾਬ 'ਚ, ਕਿਉਂਕਿ ਪੰਜਾਬ ਦੀ ਜਿਹੜੀ ਉਹ ਫਾਈਲ ਪੇਸ਼ ਵੀ ਕਰੀ ਸੀ ਅਕਾਲੀ ਦਲ ਨੇ, ਤੇ ਸੱਚ ਵੀ ਇਹੀ ਹੈ ਵੀ ਉਹਦੇ ਉੱਤੇ ਤਾਂ ਕਿਸੇ ਨੇ ਕਾਨੂੰਨ ਤਾਂ ਲਿਖਿਆ ਹੀ ਨਹੀਂ ਵੀ ਭਾਈ ਕਾਨੂੰਨ ਕੀ ਕਹਿੰਦਾ। ਹੁਣ ਜੇ ਵੱਡੇ ਵੱਡੇ ਏਡੇ ਏਡੇ ਉੱਚੇ ਅਧਿਕਾਰੀ, director panchayat, principal secretary panchayat Raj, rural development, ਜੇ ਉਹ ਕਮਿਸ਼ਨਰ ਉਹ ਸਾਰੇ ਇਹੋ ਜਿਹੀਆਂ ਗਲਤੀਆਂ ਕਰਦੇ ਨੇ ਤਾਂ ਫਿਰ ਆਪਾਂ ਸਧਾਰਨ ਆਮ ਪੰਚ ਸਰਪੰਚ ਤੋਂ ਕੀ ਉਮੀਦ ਰੱਖ ਸਕਦੇ ਹਾਂ? ਇੱਕ ਸੈਕਟਰੀ ਤੋਂ ਕੀ ਉਮੀਦ ਰੱਖ ਸਕਦੇ ਜਿਹੜਾ ਪੰਚਾਇਤ ਦਾ ਸੈਕਟਰੀ, ਉਹ ਤਾਂ ਵਿਚਾਰਾ ਦਸਵੀਂ ਪਾਸ ਹੋਊ, ਬਾਰ੍ਹਵੀਂ ਹੋਊਗਾ, ਠੀਕ ਹੈ ਨਾ। ਸੋ ਇੱਕ ਤਾਂ ਇਹ ਹੈ ਵੀ ਇਸ ਕਰਕੇ ਭੰਗ ਹੋਣਗੀਆਂ, ਕਰ ਦਿੱਤੀਆਂ ਜਾਣਗੀਆਂ, ਹਫ਼ਤੇ 'ਚ ਕਰ ਦਿੱਤੀਆਂ ਜਾਣਗੀਆਂ। ਤੇ ਇਹ ਆਪਣੇ ਆਪ 'ਚ ਕਾਨੂੰਨੀ ਗਲਤ ਹੈ। ਜਾਂ ਤਾਂ ਇਹ ਕਹਿੰਦੇ ਵੀ ਆਹ ਦਿਨ ਪਹਿਲਾਂ ਨਿਸ਼ਚਿਤ ਕਰਿਆ ਸੀ ਸਰਕਾਰ ਨੇ, ਫਿਰ ਹਫ਼ਤਾ ਨਹੀਂ ਹੁੰਦਾ ਕਦੀ ਵੀ, ਵੀ ਆਹ ਦਿਨ ਨਿਸ਼ਚਿਤ ਕਰਿਆ ਸੀ ਸਰਕਾਰ ਨੇ, ਉਸ ਦਿਨ ਸਭ ਨੇ ਮੀਟਿੰਗਾਂ ਕਰਨੀਆਂ ਸੀ, ਉਦੋਂ ਮੀਟਿੰਗਾਂ ਹੋਈਆਂ ਵਿਧੀਵਤ, ਇਸ ਕਰਕੇ ਉਸ ਦਿਨ ਨੂੰ ਇਹ ਪੰਚਾਇਤਾਂ ਆਪਣੇ ਆਪ ਭੰਗ ਹੋ ਜਾਣਗੀਆਂ। ਗਲਤ ਹੈ, ਉਹ ਤਾਂ ਕਿਸੇ ਨੇ ਦੇਖਣਾ ਹੀ ਨਹੀਂ। ਸਰਕਾਰ ਨੂੰ ਤਾਂ ਇਹ ਈਵਨ ਸਹੁੰ ਚੁੱਕਣ ਦੀ ਡੇਟ ਲੱਭਣੀ ਪੈਂਦੀ ਹੈ ਪੰਚਾਇਤ ਮਹਿਕਮੇ ਨੂੰ ਖੁਦ ਵੀ ਕਿੱਦਾਂ ਚੁੱਕੀ ਸੀ ਸਹੁੰ, ਹਾਲਾਂਕਿ ਸਾਰਿਆਂ ਨੂੰ ਇਕੱਠੀ ਚੁਕਾਉਂਦੇ ਨੇ। ਸੋ ਜਦ ਤੁਸੀਂ ਇੰਨਾ ਜ਼ਿਆਦਾ ਹੋ ਗਿਆ ਨਾ ਤੁਹਾਡਾ ਮਤਲਬ ਆਮ ਗੱਲ ਜੇ ਨਾ ਪਤਾ ਹੋਵੇ, ਕਿਤਾਬਾਂ ਦੇਖ ਕੇ ਨਹੀਂ ਸਾਰਾ ਕੁਝ ਹੁੰਦਾ ਹੁੰਦਾ। ਹਰ ਵਕਤ ਕਿਤਾਬ ਦੇਖਣੀ ਪਵੇ ਫਿਰ ਇਹਦਾ ਮਤਲਬ ਤੁਸੀਂ ਨਲਾਇਕ ਹੋ। ਕਿਤਾਬ ਤੁਸੀਂ ਇਸ ਵਾਸਤੇ ਦੇਖਦੇ ਹੋ, ਤੁਹਾਨੂੰ ਜ਼ੁਬਾਨੀ ਪਤਾ ਹੈ, ਪਰ ਕਿਤਾਬ 'ਚ ਫਿਰ ਵੀ ਦੇਖ ਕੇ ਚੈੱਕ ਕਰ ਰਹੇ ਹੋ ਵੀ ਕਿਤੇ ਗਲਤੀ ਤਾਂ ਨਹੀਂ ਕਰ ਰਿਹਾ। ਸੋ ਇੱਕ ਤਾਂ ਇਹ ਹੈ ਵੀ ਇਹ ਪੰਚਾਇਤ, ਦੂਜਾ ਇਹ ਜਿਹੜਾ ਕਹਿੰਦੇ ਨੇ ਵੀ ਅਸੀਂ ਚੋਣ ਕਰਾ ਦੇਣੀ ਆ, ਬਿਲਕੁਲ ਠੀਕ ਹੈ, ਕਰਾ ਸਕਦੇ ਨੇ। ਜੇ ਹੁਣ ਤਾਂ ਜੇ ਅੱਧਾ ਜਨਵਰੀ ਹੋਈ ਹੈ, ਜੇ ਚੋਣਾਂ ਕਰਾਉਣ ਦੀ ਚੱਕਰ 'ਚ ਪੈਣਗੇ ਹੁਣ, ਪਹਿਲਾਂ ਵੋਟਰਾਂ ਦਾ, ਹਲਕਾਬੰਦੀ ਦਾ ਬੜਾ ਕੁਛ ਚੱਕਰ ਚੱਲਦੇ ਨੇ, ਮੰਨ ਲਓ ਇਹ ਕੁਛ ਵੀ ਨਾ ਕਰਨਾ, ਹੁਣ ਤਾਂ ਬੱਚਿਆਂ ਦੀ ਪੜ੍ਹਾਈ ਦਾ ਸਮਾਂ ਹੈ। ਜੇ ਇਹ ਸਕੂਲਾਂ ਦੇ ਟੀਚਰਾਂ ਨੂੰ ਚੋਣਾਂ 'ਚ ਕਿਸੇ ਤਰ੍ਹਾਂ ਵੀ ਇਨਵੋਲਵ ਕਰਦੇ ਨੇ, ਸ਼ਾਮਲ ਕਰਦੇ ਨੇ, ਇਹ ਤਾਂ ਇਕੱਤੀ ਮਾਰਚ ਤੱਕ ਤਾਂ ਰਿਜ਼ਲਟ ਕੱਢਣੇ ਹੁੰਦੇ ਨੇ ਉਹਨਾਂ ਨੇ ਕਿੰਨੀਆਂ ਕਲਾਸਾਂ ਦੇ ਜਿਨ੍ਹਾਂ ਦੇ ਇਮਤਿਹਾਨ ਉਹ ਆਪ ਲੈਂਦੇ ਨੇ। ਇਹਦਾ ਮਤਲਬ ਕੁਛ ਨਾਲੇ ਹੁਣ ਪੜ੍ਹਾਈ ਵੀ ਇਸ ਵੇਲੇ ਜ਼ਿਆਦਾ ਕਰਾਉਣੀ ਪੈਂਦੀ ਹੈ ਕਿਉਂਕਿ ਇਮਤਿਹਾਨ ਨੇੜੇ ਨੇ ਤੇ ਬੱਚਿਆਂ ਨੇ ਆਪਦੇ ਇੱਧਰ ਉੱਧਰ ਦੀਆਂ ਗੱਲਾਂ ਵੀ ਸਿੱਖਣੀਆਂ ਹੁੰਦੀਆਂ ਨੇ। ਉਦੋਂ ਅੱਗੇ ਮਾਰਚ ਦੇ ਵਿੱਚ ਹੀ ਇਮਤਿਹਾਨ ਦੂਜੇ ਆ ਜਾਣੇ ਨੇ। ਸੋ ਮੈਨੂੰ ਇਹ ਲੱਗਦਾ ਹੈ ਬਲਕਿ ਇੱਕ ਗੱਲ ਹੋਣੀ ਹੈ, ਜੇ ਈਵਨ ਲੋਕ ਸਭਾ ਦੀਆਂ ਚੋਣਾਂ ਹੋਣ ਲੱਗ ਗਈਆਂ ਤਾਂ ਇਹ ਇਮਤਿਹਾਨ ਸੀ ਬੀ ਐਸ ਈ ਨੂੰ ਪੋਸਟਪੋਨ ਕਰਨੇ ਪੈਣੇ ਨੇ, ਕਿਉਂਕਿ ਤੁਹਾਡੇ ਕੋਲੇ ਜਿਹੜਾ ਅਮਲਾ ਹੈ ਜਿਸ ਤਰ੍ਹਾਂ ਦਾ ਤੁਸੀਂ ਢਾਂਚਾ ਬਣਾਤਾ। ਹਾਲਾਂਕਿ ਮੈਨੂੰ ਮੈਨੂੰ ਇਹ ਲੱਗਦਾ ਵੀ ਟੀਚਰਾਂ ਨੂੰ ਨਹੀਂ ਲਾਉਣਾ ਚਾਹੀਦਾ ਇਸ ਕੰਮ 'ਚ, ਟੀਚਰਾਂ ਨੂੰ ਆਪਦਾ ਪੜ੍ਹਾਈ ਕਰਾਉਣ ਦਿਓ, ਪਰ ਜੇ ਫਿਰ ਵੀ ਲਾਉਣਾ ਤੁਸੀਂ ਤੇ ਤੁਸੀਂ ਇਹ ਤਾਂ ਧਿਆਨ ਰੱਖੋ ਵੀ ਉਹ ਕਿਹੜੇ ਵੇਲੇ ਲਾਉਣਾ।
ਜੇ ਤੁਸੀਂ ਹਰ ਰੋਜ਼ ਹੀ ਸਕੂਲ ਚੋਂ ਟੀਚਰ, ਕਦੇ ਠੰਡ ਆ ਗਈ ਛੁੱਟੀਆਂ ਕਰਤੀਆਂ, ਕਦੇ ਧੁੰਦ ਪੈਣ ਲੱਗੀ ਤਾਂ ਛੁੱਟੀਆਂ ਕਰਤੀਆਂ, ਕਦੇ ਗਰਮੀ ਪੈਣ ਲੱਗੀ ਤਾਂ ਛੁੱਟੀਆਂ ਕਰਤੀਆਂ, ਕਦੇ ਹੜ੍ਹ ਆ ਗਏ ਤਾਂ ਛੁੱਟੀਆਂ ਕਰਤੀਆਂ, ਕਦੇ ਕੋਈ ਬਿਮਾਰੀ ਫੈਲ ਗਈ ਤਾਂ ਛੁੱਟੀਆਂ ਕਰਤੀਆਂ, ਤੇ ਕਦੇ ਕੋਈ ਊਂ ਫੜ ਲਓ ਹੜਤਾਲਾਂ ਕਰ ਰਹੀਆਂ ਤਾਂ ਛੁੱਟੀਆਂ ਕਰਤੀਆਂ। ਤੇ ਫਿਰ ਕਦੇ ਤੁਸੀਂ ਭਾਈ ਕਦੇ ਬਾਅਦ ਜਨਸੰਖਿਆ ਸ਼ੁਮਾਰੀ ਕਰੋ ਜੀ, ਅੱਜ ਤੁਸੀਂ ਸਾਡੇ ਵੋਟਾਂ ਪਵਾਓ ਜੀ, ਅੱਜ ਤੁਸੀਂ ਸਾਡਾ ਫਲਾਣਾ ਡਾਟਾ ਇਕੱਠਾ, ਅੰਕੜੇ ਇਕੱਠੇ ਕਰੋ ਜੀ। ਫਿਰ ਫਿਰ ਤਾਂ ਸਕੂਲ ਤਾਂ ਤੁਸੀਂ ਤਨਖਾਹ ਜਿਹੜੀ ਤਨਖਾਹ ਦੇਣ ਦੀ ਲੋੜ ਕੀ ਹੈ? ਇਹੋ ਜਿਹਾ ਕੰਮ ਤਾਂ ਬਹੁਤ ਛੋਟੇ ਬੰਦੇ ਥੋੜ੍ਹੇ ਕਰ ਸਕਦੇ ਨੇ। ਇਹ ਮੈਂ ਕਿਉਂ ਕਹਿਣਾ ਵੀ ਇਹ ਟੀਚਰਾਂ ਤੋਂ ਨਹੀਂ ਕਰਾਉਣਾ ਚਾਹੀਦਾ ਇੰਨੀ ਤਨਖਾਹ ਲੈਣ ਤੋਂ। ਮੈਂ ਇੱਕ ਵਾਰੀ ਇੱਕ ਸਰਕਾਰ ਦੇ ਸਕੱਤਰ ਨੂੰ ਕਿਹਾ, ਉਹ ਸਕੱਤਰ ਸਾਹਿਬ ਨਾ ਆਪ ਹੀ ਟਾਈਪ ਕਰਕੇ ਆਪ ਹੀ ਫਾਈਲ ਦੇ ਉੱਤੇ ਸਾਰਾ ਕੁਛ ਕਰੀ ਜਾਇਆ ਕਰਨਾ। ਤੇ ਮੈਨੂੰ ਕਹਿੰਦੇ ਦੇਖੋ ਗਰਗ ਸਾਹਿਬ, ਮੈਂ ਨਾ ਸਾਰਾ ਦੇਖ ਲਓ, ਮੈਂ ਡਾਕਟਰ ਗਰਗ ਗਈ, ਮੈਂ ਆਪ ਕਰ। ਚਲੋ ਸਾਹਮਣੇ ਜਦ ਟੀਮ ਬੈਠੀ ਹੋਵੇ ਉਦੋਂ ਨਹੀਂ ਕੁਛ ਕਹੀਦਾ ਹੁੰਦਾ, ਅਹ ਚੇਅਰ ਦੀ ਗਰਿਮਾ ਨਹੀਂ ਰਹਿੰਦੀ। ਜਦੋਂ ਉਹਨਾਂ ਦੇ ਸੁਪਰਡੈਂਟ ਵਗੈਰਾ ਬ੍ਰਾਂਚ ਅਫਸਰ ਚਲੇ ਗਏ, ਮੈਂ ਕਿਹਾ ਜੀ ਤੁਹਾਨੂੰ ਤਨਖਾਹ ਇਸ ਕੰਮ ਦੀ ਮਿਲਦੀ ਵੀ ਤੁਸੀਂ ਟਾਈਪ ਕਰੋ, ਤੁਹਾਨੂੰ ਤਨਖਾਹ ਫੈਸਲੇ ਕਰਨ ਦੀ ਮਿਲਦੀ ਆ, ਟਾਈਪ ਤਾਂ ਇੱਥੇ ਪੈਂਤੀ ਸੌ ਰੁਪਏ ਵਾਲਾ ਕਰ ਦੂ। ਪੁਰਾਣੀ ਗੱਲ ਹੈ ਬਹੁਤ, ਵੀਹ ਸਾਲ ਪੁਰਾਣੀ ਹੈ, ਉਦੋਂ ਪੈਂਤੀ ਸੌ ਰੁਪਏ ਦੇ ਵਿੱਚ ਟਾਈਪਿਸਟ ਠੇਕੇ ਤੇ ਰੱਖ ਲੈਂਦੇ ਸੀ, ਹੁਣ ਵੀ ਪੰਜ ਹਜ਼ਾਰ ਤੇ ਰੱਖਦੇ ਨੇ, ਸੱਤ ਹਜ਼ਾਰ, ਦਸ ਹਜ਼ਾਰ ਤੇ, ਉਦੋਂ ਤਾਂ ਪੈਂਤੀ ਸੌ ਤੇ। ਅਹ ਤੇ ਮੈਂ ਕਿਹਾ ਇਹ ਤਾਂ ਤੁਸੀਂ ਬੜਾ ਟਾਈਮ ਖਰਾਬ ਕਰਦੇ ਹੋ। ਮੈਂ ਕਿਉਂ ਕਹਿਣਾ ਵੀ ਅਸੀਂ ਕਈ ਵਾਰ ਨਾ ਵੱਡੀ ਗੱਲ ਨੂੰ ਇੱਥੇ ਬਣਾ ਦਿੰਦੇ ਵੀ ਫਲਾਣੇ ਨੇ ਬਹਿ ਕੇ, ਠੀਕ ਹੈ, ਤੁਹਾਡੇ ਚ ਹੰਕਾਰ ਨਹੀਂ ਹੋਣਾ ਚਾਹੀਦਾ, ਆਪਦਾ ਸਮਾਨ ਆਪੇ ਚੁੱਕੇ ਜਾਓ। ਮੈਨੂੰ ਇੱਕ ਵਾਰੀ ਇੱਕ ਬੰਦਾ ਕਹਿਣ ਲੱਗਾ ਜਰਨਲਿਸਟ, ਕਹਿੰਦਾ ਡਾਕਟਰ ਸਾਹਿਬ ਕਮਾਲ ਹੋ ਗਈ, ਅੱਜ ਮੈਂ ਅਹ, ਮੰਤਰੀ ਜੀ ਨੂੰ ਦੇਖਿਆ, ਅਹ, ਲੇਡੀ ਮੰਤਰੀ ਸੀਗੇ ਸਿਹਤ ਦੇ, ਕਹਿੰਦੇ ਉਹ ਨਾ ਐਮ ਐਲ ਏ ਹੋਸਟਲ 'ਚ ਬੈਠੀ ਗੋਭੀ ਕੱਟ ਰਹੀ ਸੀ। ਮੈਂ ਉਹਨੂੰ ਆਖਿਆ, ਮੈਂ ਯਾਰ ਉਹਨੂੰ ਗੋਭੀ ਕੱਟਣ ਵਾਸਤੇ ਰੱਖਿਆ, ਉਹਨੂੰ ਸਿਹਤ ਮਹਿਕਮਾ ਚਲਾਉਣ ਵਾਸਤੇ ਰੱਖਿਆ, ਗੋਭੀ ਕੱਟਣ ਵਾਲੇ ਬਥੇਰੇ ਹੈਗੇ ਨੇ। ਜਿਹੜੇ ਕੰਮ ਵਾਸਤੇ ਕਿਸੇ ਬੰਦੇ ਨੂੰ ਲਾਇਆ ਉਹ ਕੰਮ ਪੂਰੇ ਵਧੀਆ ਤਰੀਕੇ ਨਾਲ ਕਰੋ, ਫਿਰ ਗੋਭੀ ਵੀ ਕੱਟ ਲਓ, ਫਿਰ ਤੁਸੀਂ ਇਹ ਕੰਮ ਵੀ ਕਰੋ। ਇਹ ਕੀ ਕਰਦੇ ਆ, ਜਾਂ ਗੋਲਫ ਖੇਡ ਲਓ, ਜਾਂ ਗੋਭੀ ਕੱਟ ਲਓ, ਜਾਂ ਉੱਧਰ ਕਰ ਲਓ, ਜਾਂ ਆਹ ਕਰ ਲਓ, ਫਿਰ ਕੰਮ ਕਦ ਕਰੋਗੇ ਤੁਸੀਂ? ਕੰਮ ਤਾਂ ਕਰੋ ਨਾ, ਜਿਹੜਾ ਤੁਹਾਨੂੰ ਕੰਮ ਦਿੱਤਾ ਉਹਨੂੰ ਪੂਰਾ ਕਰੋ ਪਹਿਲਾਂ। ਸੋ ਪੰਚਾਇਤਾਂ ਦੇ ਵਿੱਚ ਵੀ ਇਹ ਹੋ ਰਿਹਾ ਹੈ ਕਿ ਪੰਚਾਇਤ ਚੋਣਾਂ ਕਰਾਉਣ ਵੇਲੇ ਜਿਹੜਾ ਅਫਸਰਾਂ ਨੇ ਜਿੰਨਾ ਸੋਚ ਸਮਝ ਕੇ ਕਰਨਾ ਹੁੰਦਾ, ਇੱਕ ਤਾਂ ਅਫਸਰ ਹੀ ਹੁਣ ਤੋਂ ਸੋਚਣੋਂ ਹਟ ਗਏ, ਦੂਜੀ ਗੱਲ ਸਿਆਸਤ ਜਮਾਂ ਹੀ ਜੇ ਕੋਈ ਸੋਚ ਕੇ ਲਿਖੇ ਵੀ ਤਾਂ ਉਹਨੂੰ ਕਹਿੰਦੇ ਤੂੰ ਹੈ ਕਿੱਥੋਂ, ਤੂੰ ਕੌਣ ਆ ਗਿਆ, ਤੇਰੀ ਹਿੰਮਤ ਕਿਵੇਂ ਪੈ ਗਈ। ਅੱਛਾ ਅੱਗੋਂ ਅਫਸਰ 'ਚ ਹਿੰਮਤ ਹੈ ਨਹੀਂ, ਉਹ ਕਹੇ ਕੋਈ ਨਹੀਂ ਜੀ, ਹਿੰਮਤ ਹੁੰਮਤ ਦੀ ਤਾਂ ਗੱਲ ਕੋਈ ਨਹੀਂ, ਤੁਸੀਂ ਵੀ ਚੁਣ ਕੇ ਆਏ ਹੋ, ਤੁਸੀਂ ਵੀ ਕਿਸੇ ਵਿਧੀ ਵਿਧਾਨ 'ਚ ਆਏ ਹੋ, ਮੈਂ ਵੀ ਵਿਧੀ ਵਿਧਾਨ 'ਚ ਆਇਆ, ਤੁਸੀਂ ਜੋ ਕਹਿਣਾ ਫਿਰ ਕਰ ਦਿਓ, ਕੋਈ ਗੱਲ ਨਹੀਂ। ਇਹ ਮੈਂ ਤਾਂ ਕਹਿਣਾ ਕਿ ਮੇਰੇ ਨਾਲ ਬਹੁਤ ਵਾਰੀ ਵਾਪਰਦਾ ਸੀ, ਮੇਰੇ, ਮੇਰੇ ਤਾਂ ਖਿਲਾਫ ਹੀ ਰਹਿੰਦੇ ਸੀ ਮੰਤਰੀ। ਆਮ ਤੌਰ ਤੇ ਸਾਡਾ ਮਹਿਕਮਾ ਜਿਹਨੂੰ, ਅਹ, ਗੱਠਜੋੜ 'ਚ ਜਿਹਨੂੰ ਮਿਲਦਾ ਉਹ ਮੰਤਰੀ ਦੀ ਕਦੇ ਮੇਰੇ ਨਾਲ ਬਣੀ ਨਹੀਂ ਸੀ ਇੱਕ ਵਾਰੀ ਤੋਂ ਸਿਵਾਏ। ਤੇ ਉਹਨਾਂ ਨੇ ਤਾਂ ਵੈਸੇ ਵੀ ਉਹਨਾਂ ਨੂੰ ਵਿਚਾਰਾ ਵੀ ਨਹੀਂ ਮਿਲਦੇ ਹੁੰਦੇ ਉਹਨਾਂ ਨੇ, ਹਾਲਾਂਕਿ ਮੈਂ ਤਾਂ ਕਦੇ ਕਿਸੇ ਮੰਤਰੀ ਨੂੰ ਕੁਛ ਨਹੀਂ ਕਿਹਾ, ਮੈਂ ਤਾਂ ਆਪਦਾ ਕੰਮ ਕਰੀ ਜਾਣਾ, ਉਹਨਾਂ ਨੂੰ ਰੋਜ਼ ਚਿੱਠੀਆਂ ਕੱਢੀ ਜਾਣਾ। ਸੋ ਮੈਂ ਤਾਂ ਕਹਿਣਾ ਵੀ ਨਾ ਸਰਕਾਰਾਂ ਕੰਮ ਕਰਦੀਆਂ, ਇਹਦੇ ਬਾਵਜੂਦ ਮੈਂ ਕੰਮ ਕਰਦਾ ਰਹਿੰਦਾ ਸੀ। ਮੇਰਾ ਇਹ ਸਮਝ ਸੀ ਵੀ ਤੁਹਾਡੀ ਮੰਤਰੀ ਨਾਲ ਜਿੰਨੀ ਮਰਜ਼ੀ ਲੜਾਈ ਹੋਵੇ, ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਲੋਕਾਂ ਦਾ ਕੰਮ ਨਾ ਕਰੋ। ਲੋਕ ਕਿਉਂ ਦੁਖੀ ਹੋਣ? ਤੁਹਾਨੂੰ ਬਦਲ ਕੇ ਦੂਰ ਭਰਾ ਭੇਜਤਾ, ਤੁਸੀਂ ਕਹੋ ਮੈਂ ਨਹੀਂ ਕੰਮ ਕਰਨਾ। ਇਹ ਇਹਨੂੰ ਤਾਂ ਮੈਂ ਵੈਸੇ ਇਹਨੂੰ ਰੋਸ ਵੀ ਨਹੀਂ ਮੈਂ ਕਹਾਂਗਾ, ਇਹਨੂੰ ਤਾਂ ਮੈਂ ਮਤਲਬ ਕੀ ਕਹਾਂ, ਸ਼ਬਦ ਹੁਣ ਔਖਾ ਹੈ ਉਹ ਸ਼ਬਦ ਬੋਲਣਾ ਇੱਥੇ ਪਬਲਿਕ ਦੇ ਵਿੱਚ, ਵੀ ਇਹ ਤਾਂ ਸਿੱਧਾ ਹੀ ਹੈ ਫਿਰ ਚੰਗਾ ਫਿਰ ਕੀ ਮੈਂ ਮੈਂ ਤਾਂ ਲੋਕਾਂ ਨੂੰ ਤੰਗ ਕਰੂੰ। ਫਿਰ ਤਾਂ ਇਹ ਹੈ ਵੀ ਤੁਸੀਂ ਤਕੜੇ ਦੇ ਸਾਹਮਣੇ ਬੋਲ ਨਹੀਂ ਸਕਦੇ ਤੇ ਮਾੜੇ ਨੂੰ ਤੁਸੀਂ ਫਿਰ ਤੰਗ ਕਰਨਾ ਸ਼ੁਰੂ ਕਰ ਦਿਓ। ਤੁਹਾਡੀ ਡਿਊਟੀ ਹੈ, ਤੁਹਾਨੂੰ ਜਿੱਥੇ ਮਰਜ਼ੀ ਭੇਜਤਾ, ਉਹ ਭੇਜਣ ਦੀ ਲੜਾਈ ਵੱਖਰੀ ਕਰੋ। ਇੱਦਾਂ ਹੀ ਇਹ ਪੰਚਾਇਤ ਰਾਜ ਹੋ ਰਿਹਾ। ਅੱਜ ਪੰਚਾਇਤ ਰਾਜ ਹੋ ਕੀ ਰਿਹਾ? ਪੰਚਾਇਤ ਰਾਜ ਦੇ ਵਿੱਚ ਨਾ ਤਾਂ ਕਾਨੂੰਨ ਦੇ ਹਿਸਾਬ ਨਾਲ ਚੋਣ ਸਮੇਂ ਸਿਰ ਕਰਨ ਦੀ, ਹਰ ਇੱਕ ਜਿਹੜਾ ਆਉਂਦਾ ਉਹ ਕਹਿੰਦਾ ਮੈਂ ਆਪਦੀ ਚੋਣ ਕਰਨਾ, ਫਿਰ ਉਹ ਕਹਿੰਦਾ ਮੈਂ ਸਰਪੰਚ ਨੂੰ ਆਪਦੇ ਦੁਮ ਛੱਡੇ ਬਣਾ ਲਾਂ। ਸਿਆਸੀ ਪਾਰਟੀ ਆਪਦੇ ਦੁਮ ਛੱਡੇ ਪੰਚਾਇਤਾਂ ਬਣਾਉਂਦੀ ਹੈ ਜਿਹੜੀ ਵੀ ਆਉਂਦੀ ਹੈ। ਇਹ ਜਿਹੜਾ ਤੌਰ ਤਰੀਕਾ ਹੈ ਗਲਤ ਹੈ। ਇੱਕ ਵਾਰੀ ਇੱਥੇ ਰੌਲਾ ਬਹੁਤ ਪਿਆ ਸੀ ਤਰਨ ਤਾਰਨ ਦੇ ਵਿੱਚ, ਜ਼ਿਲ੍ਹੇ 'ਚ ਜਿਹੜਾ ਬੈਲਟ ਬਾਕਸ ਸੀ ਉਹੀ ਹੀ ਸਾੜ ਸੂੜ ਦਾ ਕਿਸੇ ਨੇ ਕਿ ਚੱਕ ਕੇ ਕੀ ਕਰਤਾ। ਤੇ ਮੈਂ ਕਿਸੇ ਵੱਡੇ ਚੈਨਲ ਤੇ ਬਹਿਸ ਚਰਚਾ ਹੋ ਰਹੀ ਸੀ, ਮੈਂ ਕਿਹਾ ਜਿਹੜਾ ਚੋਣ ਕਮਿਸ਼ਨ ਸੂਬੇ ਦਾ ਪੰਚਾਇਤ ਚੋਣਾਂ 'ਚ ਆਪਦਾ ਬੈਲਟ ਬਾਕਸ ਨਹੀਂ ਬਚਾ, ਕਿਉਂਕਿ ਬੈਲਟ ਬਾਕਸ ਸਾਡਾ ਸਭ ਤੋਂ ਪਵਿੱਤਰ ਚੀਜ਼ ਹੁੰਦੀ ਹੈ ਚੋਣਾਂ ਵੇਲੇ, ਜਿਹੜਾ ਆਪਦੇ ਬੈਲਟ ਬਾਕਸ ਦੀ ਰਾਖੀ ਨਹੀਂ ਕਰ ਸਕਿਆ ਉਹ ਲੋਕਾਂ ਦੀ ਚੋਣ ਕੀ ਕਰੂਗਾ? ਫਿਰ ਪੰਚਾਇਤ ਚੋਣਾਂ ਦਾ ਇਹ ਹਾਲ ਹੈ ਕਿ ਜਿਨ੍ਹਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਵੀ ਭਾਈ ਫਲਾਣੀ ਡੇਟ ਨੂੰ ਪੰਚਾਇਤਾਂ ਜਿਹੜੀਆਂ ਨੇ ਉਹ ਭੰਗ ਹੋਣੀਆਂ ਨੇ, ਮਤਲਬ ਆਪ ਹੀ ਭੰਗ ਹੋ ਜਾਣੀਆਂ ਨੇ। ਚਿੱਠੀ ਤਾਂ ਇਹ ਕੱਢਣੀ ਆ ਨਾ ਵੀ ਫਲਾਣੀ ਡੇਟ ਨੂੰ ਪੰਜ ਸਾਲ ਦੀ ਟਰਮ ਹੋ ਜਾਣੀ ਹੈ ਪੂਰੀ, ਉਦੋਂ ਪੰਚਾਇਤਾਂ ਆਪਣੇ ਆਪ ਭੰਗ ਹੋ ਜਾਣੀਆਂ ਨੇ। ਇਸ ਕਰਕੇ ਉਸ ਤੋਂ ਬਾਅਦ ਕੋਈ ਪੰਚ ਸਰਪੰਚ ਕੋਈ ਆਪਣਾ ਜ਼ਿੰਮੇਵਾਰੀ ਦਾ ਕੰਮ ਨਾ ਨਿਭਾਏ, ਕੋਈ ਵੀ ਕੰਮ ਨਾ ਨਿਭਾਏ। ਗੱਲ ਤਾਂ ਇਹ ਹੈ ਵੀ ਉਹ ਨਹੀਂ ਰਹਿਣਗੇ, ਆਪਣੇ ਅਹੁਦੇ ਤੇ ਨਹੀਂ ਰਹਿਣਗੇ। ਤੇ ਇਹ ਥੋੜ੍ਹਾ ਵੀ ਤੁਸੀਂ ਅਹੁਦੇ ਤੋਂ ਹਟਾ ਰਹੇ ਹੋ, ਹਟਾ ਤਾਂ ਤੁਸੀਂ ਸਕਦੇ ਹੀ ਨਹੀਂ, ਹਟਾਓਗੇ ਤਾਂ ਤੁਸੀਂ ਕੋਈ ਦੋਸ਼ ਲਾ ਕੇ। ਇੱਕ ਤਾਂ ਇਹ, ਦੂਜਾ ਹੁਣ ਚੋਣਾਂ ਤੁਸੀਂ ਕਰਾਉਣੀਆਂ ਨੇ, ਚੋਣਾਂ ਕਰਾਉਣ ਵਾਸਤੇ ਅਸਲ 'ਚ ਕਿੰਨਾ ਚਿਰ ਹੋ ਹੀ ਜਾਂਦਾ, ਅਜੇ ਤੱਕ ਪਤਾ ਨਹੀਂ ਕਿੰਨਾ ਕਿ ਇਹਨਾਂ ਨੇ ਵਾਰਡਬੰਦੀ ਦਾ ਸਿਸਟਮ ਕਿੰਨਾ ਬਣਾਇਆ ਕਿੰਨਾ ਨਹੀਂ ਬਣਾਇਆ। ਵਾਰਡਬੰਦੀ ਦਾ ਬੜਾ ਰੌਲਾ ਹੈ। ਪੰਚਾਇਤਾਂ 'ਚ ਵਾਰਡ, ਸ਼ਹਿਰਾਂ 'ਚ ਹੋਈਆਂ ਹੋਈਆਂ ਨੇ, ਮਿਊਨਿਸਪੈਲਿਟੀ 'ਚ ਵਾਰਡ ਹੈਗੇ ਨੇ, ਤੁਹਾਨੂੰ ਪਤਾ ਹੈ ਇਸ ਵਾਰਡ ਦਾ ਇਸ ਦਾ। ਇੱਥੇ ਆਮ ਤੌਰ 'ਤੇ ਚੋਣਾਂ ਇਕੱਠੀਆਂ ਹੁੰਦੀਆਂ ਨੇ। ਦੂਜਾ ਇਹ ਐਤਕੀ ਮੈਨੂੰ ਇਹ ਵੀ ਨਹੀਂ ਪਤਾ ਵੀ ਹੁਣ ਕੀ ਕਰਨਗੇ। ਪਿੱਛੇ ਇਹਨਾਂ ਨੇ ਇਹ ਵੀ ਸਕੀਮ ਲਾ ਲਈ ਸੀ ਵੀ ਆਪਾਂ ਮੁੜ ਕੇ ਪੰਚਾਂ ਦੇ ਵਿੱਚੋਂ ਸਰਪੰਚ ਦੀ ਚੋਣ ਕਰੀਏ। ਚੰਗਾ ਹੋਊਗਾ ਜੇ ਨਾ ਕਰਨਗੇ ਇਹੋ ਜਿਹਾ ਕੰਮ, ਕਿਉਂਕਿ ਪਹਿਲਾਂ ਅਕਾਲੀ ਸਰਕਾਰ ਨੇ ਕਰਕੇ ਦੇਖਿਆ ਸੀ। ਕਿਉਂਕਿ ਇਹਨਾਂ ਦਿਨਾਂ 'ਚ ਹੀ ਇਹ ਇਹ ਗਿੱਦੜ ਗੁੰਮਾ ਇਹਨਾਂ ਦਿਨਾਂ 'ਚ ਹੀ ਹੋਣਾ, ਤਾਂ ਮੈਂ ਕਹਿ ਰਿਹਾ। ਅਕਾਲੀ ਸਰਕਾਰ ਨੇ ਪੰਚਾਇਤ ਕਾਨੂੰਨ ਦੀ ਧਾਰਾ ਬਦਲਤੀ, ਜਿਹਦੇ ਵਿੱਚ ਸੀਗਾ ਕਿ ਅਹ ਸਰਪੰਚ ਦੀ ਵੀ ਸਿੱਧੀ ਚੋਣ ਹੋਊਗੀ, ਉਹ ਬਦਲ ਕੇ ਬਣਾਤਾ ਵੀ ਪੰਚਾਂ ਤੋਂ ਚੋਣ ਹੋਊ। ਪੰਚ ਤਾਂ ਰੋਜ਼ ਲੜ ਪਿਆ ਕਰਨ, ਰੋਜ਼ ਹੀ ਉਹ ਚੋਣ, ਕੋਈ ਕਹਿਣਾ ਅੱਜ ਇਹਨਾਂ ਦੀ ਬਹੁਤ ਗਿਣਤੀ ਹੋ ਗਈ, ਅੱਜ ਕਹਿੰਦੇ ਇਹਨਾਂ ਦੀ ਬਹੁਤ ਗਿਣਤੀ ਹੋ ਗਈ। ਬਹੁਤ ਸੰਮਤੀ ਦੇ ਉਹ ਤਾਂ ਜੀ ਬਹੁਤ ਸੰਮਤੀ ਬਦਲਦੀ ਰਹੇ, ਉਹ ਤਾਂ ਸੈਂਕੜੇ ਕੇਸ ਪੈ ਗਏ ਕੋਰਟ ਦੇ ਵਿੱਚ, ਹਾਈ ਕੋਰਟ 'ਚ।
ਤੇ ਜਦ ਸੈਂਕੜੇ ਕੇਸ ਕੋਰਟ 'ਚ ਪੈ ਗਏ, ਸਾਰਾ ਕੰਮ ਰੁਕ ਗਿਆ, ਫਿਰ ਉਹਨਾਂ ਨੇ ਮਤਲਬ ਕਾਨੂੰਨ 'ਚ ਤਰਮੀਮ ਕਰੀ। ਪਰ ਇੱਕ ਵੱਡੀ ਗੜਬੜ ਇਹ ਕਰ ਗਏ, ਪਹਿਲਾਂ ਇੱਕ ਹੋਰ ਪਾਵਰ ਹੈਗੀ ਹੈ ਸਰਪੰਚ ਦੀ, ਜਦ ਸਰਪੰਚ ਨੂੰ ਲੋਕ ਚੁਣਦੇ ਨੇ, ਇਹ ਗੱਲ ਜਿਹੜੀ ਦੇਖਣ ਦੀ ਲੋੜ ਆ, ਚੋਣਾਂ ਵੇਲੇ ਵੀ ਲੋਕਾਂ ਨੂੰ ਮੰਗ ਕਰਨੀ ਚਾਹੀਦੀ ਹੈ ਜਦ ਹੋਣੀਆਂ ਨੇ, ਉਹ ਇਹ ਹੈ ਕਿ ਜਿਹੜਾ ਮੂਲ ਕਾਨੂੰਨ ਬਣਿਆ ਸੀ ਅਸਲੀ, ਉਹਦੇ ਵਿੱਚ ਇਹ ਸੀ ਕਿ ਦੋ ਸਾਲ ਬਾਅਦ ਜੇ ਚੋਣ ਹੋ ਜੇ, ਚੋਣ ਤੋਂ ਦੋ ਸਾਲ ਬਾਅਦ ਜੇ ਸਰਪੰਚ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਨਾ, ਲੋਕਾਂ ਨੂੰ ਲੋਕਾਂ ਨੂੰ ਲੱਗੇ ਕੰਮ ਨਹੀਂ ਕਰਦਾ, ਤਾਂ ਲੋਕ ਜਨਰਲ ਬਾਡੀ 'ਚ ਯਾਨੀ ਕਿ ਗ੍ਰਾਮ ਸਭਾ 'ਚ ਸਰਪੰਚ ਨੂੰ ਲਾ ਸਕਦੇ ਨੇ,
ਬਦਲ ਸਕਦੇ ਜੀ।
ਇਹ ਪਾਵਰ ਸੀ ਲੋਕਾਂ ਕੋਲੇ, ਉਹ ਪਾਵਰ ਖੋਲੀ, ਉਹ ਮੁੜ ਕੇ ਜਮ੍ਹਾਂ ਨਹੀਂ ਕਰੀ। ਇੱਕ ਤਾਂ ਇਹ ਮੰਨਣੀ ਚਾਹੀਦੀ ਹੈ ਕਿ ਜੀ ਅਸੀਂ ਦੋ ਸਾਲ ਬਾਅਦ ਸਾਨੂੰ ਲੋਕਾਂ ਨੂੰ, ਵੋਟਰਾਂ ਨੂੰ ਸਰਪੰਚ ਬਦਲਣ ਦਾ ਹੱਕ, ਉਹਦੀ ਵਿਧੀ ਵਿਧਾਨ ਹੈਗਾ, ਉਹਦਾ ਤੌਰ ਤਰੀਕਾ ਹੈਗਾ। ਪਹਿਲਾਂ ਇਹ ਕਿ ਤੁਸੀਂ ਦੋ ਸਾਲ ਬੇਵਿਸ਼ਵਾਸੀ ਦਾ ਮਤਾ ਨਹੀਂ ਲਿਆ ਸਕਦੇ, ਦੂਜਾ ਜੇ ਇੱਕ ਵਾਰੀ ਮਤਾ ਫੇਲ ਹੋ ਜੇ ਤਾਂ ਫੇਰ ਸਮਾਂ ਵੀ ਇੰਨਾ ਚਿਰ ਫੇਰ ਦੁਬਾਰਾ ਨਹੀਂ ਆ ਸਕਦਾ, ਤਾਂ ਕਿ ਰੋਜ਼ ਹੀ ਇਹੀ ਕੰਮ ਨਾ ਨਾ ਹੁੰਦਾ ਰਹੇ। ਸੋ ਬਹੁਤ ਵਧੀਆ ਬਣਿਆ ਹੋਇਆ ਸੀ ਕਾਨੂੰਨ, ਬਹੁਤ ਸੋਹਣਾ ਬਣਿਆ ਹੋਇਆ ਸੀ, ਲੇਕਿਨ ਉਸ ਕਾਨੂੰਨ ਨੂੰ ਸਮਝਣ ਦੇ ਵਿੱਚ, ਸਮਝਾਉਣ ਦੇ ਵਿੱਚ, ਲਾਗੂ ਕਰਨ 'ਚ ਤੇ ਬਦਲਾਅ ਕਰ ਕਰਕੇ ਉਹ ਉਹਦੇ ਵਿੱਚ ਖੋਟ ਹੀ ਪਏ ਨੇ। ਹੁਣ ਤੱਕ ਮੈਨੂੰ ਐਂ ਨਹੀਂ ਲੱਗਿਆ ਵੀ ਉਹਦੇ ਸਿਵਾਏ ਇਸ ਦੇ ਕਿ ਔਰਤਾਂ ਵਾਸਤੇ ਜਿਹੜੀ ਰਿਜ਼ਰਵੇਸ਼ਨ ਹੈ ਉਹ ਪੰਜਾਹ ਪਰਸੈਂਟ ਕਰ ਦਿੱਤੀ, ਉਹ ਇੱਕ ਹਾਂ ਪੱਖੀ ਗੱਲ ਜ਼ਰੂਰ ਹੈ, ਜਿਹੜੀ ਬਾਅਦ ਚ ਤਰਮੀਮਾਂ ਰਾਹੀਂ ਕਰੀ ਹੈ। ਬਾਕੀ ਤਰਮੀਮਾਂ ਤਾਂ ਪੰਚਾਇਤ ਰਾਜ ਦੀ ਜਿਹੜੀ ਭਾਵਨਾ ਸੀ ਉਹਦੇ ਉਲਟੀ ਕਰੀਆਂ ਨੇ। ਹੁਣ ਜੇ ਚੋਣਾਂ ਕਰਾਉਣੀਆਂ ਨੇ, ਚੋਣਾਂ ਜਿਹੜੀਆਂ ਕਰਾਉਣੀਆਂ ਤਕਰੀਬਨ ਇੱਕ ਲੱਖ, ਸੋਚੋ ਤੁਸੀਂ ਸੀਰੀਅਸਲੀ, ਇੱਕ ਲੱਖ ਬੰਦਾ ਚੁਣਿਆ ਜਾਣਾ ਹੈ ਸਾਡੇ ਗਣਤੰਤਰ ਦਾ, ਜਿਹੜੀ ਸਭ ਤੋਂ ਥੱਲੇ ਦੀ ਇਕਾਈ ਹੈ ਸਾਡੇ ਪ੍ਰਜਾਤੰਤਰ ਦੀ, ਸਾਡੀ ਜਮਹੂਰੀਅਤ ਦੀ, ਉਹਦੀ ਸਿੱਧੀ ਚੋਣ ਲੋਕਾਂ ਨੇ ਕਰਨੀ ਆ ਇੱਕ ਲੱਖ ਦੀ, ਕੋਈ ਛੋਟਾ ਨਹੀਂ ਹੈ। ਜੇ ਇੱਕ ਲੱਖ ਬੰਦਾ ਚੁਣਿਆ ਜਾਣਾ ਹੈ, ਉਹਦੇ ਚੋਂ ਜਿੰਨਾ ਮਰਜ਼ੀ ਹੋਵੇ, ਜੇ ਉਹਨੂੰ ਅਸੀਂ ਕੰਮ ਕਰਨ ਦਾ ਮੌਕਾ ਦਿੰਦੇ ਹਾਂ, ਉਹਨੂੰ ਥੋੜ੍ਹਾ ਬਹੁਤਾ ਸਿਖਾਉਂਦੇ ਹਾਂ, ਤੇ ਉਹਨਾਂ ਚੋਂ ਕਿੰਨੇ ਵਧੀਆ ਬੰਦੇ ਜਾ ਕੇ ਬਲਾਕ ਸੰਮਤੀਆਂ 'ਚ, ਜ਼ਿਲ੍ਹਾ ਪ੍ਰੀਸ਼ਦਾਂ 'ਚ ਕੰਮ ਕਰਨਗੇ, ਉਹਨਾਂ 'ਚ ਗਾਹਾਂ ਕਰਦੇ ਕਰਦੇ ਕਿੰਨੇ ਸਿਆਣੇ ਬਣ ਜਾਣਗੇ। ਜਿਹੜਾ ਆਪਾਂ ਕਹਿੰਦੇ ਜੇ ਸਿਆਸਤਦਾਨ ਨੂੰ ਪਤਾ ਹੀ ਨਹੀਂ ਜਿਵੇਂ ਇੱਥੇ ਰੌਲਾ ਪੈਂਦਾ ਹੋਰ ਹੈ, ਉਹ ਤਾਂ ਹੀ ਹੈ ਉਹਨੇ ਕਦੇ ਰਿਹਾ ਤਾਂ ਪਿੰਡ ਦਾ ਸਰਪੰਚ ਵੀ ਨਹੀਂ, ਉਹਨੂੰ ਹੁਣ ਕੀ ਪਤਾ ਵੀ ਐਮ ਐਲ ਏ ਨੇ ਕਿਵੇਂ ਕਰਨਾ। ਜੇ ਬਣ ਗਿਆ ਫਿਰ ਪੜ੍ਹਦਾ ਨਹੀਂ, ਦੇਖਦਾ ਨਹੀਂ ਵੀ ਭਾਈ ਸਾਡੀ ਡਿਊਟੀ ਕੀ ਹੈ, ਉਹ ਤਾਂ ਉਹੀ ਇੱਕ ਵੀ ਪਾਰਟੀ ਨੇ ਜੋ ਕਹਤਾ ਹਾਂ ਹਾਂ ਵੋਟ ਹੱਥ ਖੜਾ ਕਰਨ ਵਾਲੀ ਗੱਲ ਹੋ ਜਾਂਦੀ ਹੈ। ਸੋ ਆਪਾਂ ਨੁਮਾਇੰਦੇ ਇਸ ਵਾਸਤੇ ਨਹੀਂ ਚੁਣਦੇ, ਆਪਾਂ ਨੁਮਾਇੰਦੇ ਇਸ ਵਾਸਤੇ ਚੁਣਦੇ ਹਾਂ ਕਿ ਉਸ ਨੂੰ ਪਤਾ ਹੋਵੇ। ਇਹ ਦੂਜਾ ਪੱਖ ਇਹਦੇ 'ਚ ਇਹ ਆ ਜਾਂਦਾ। ਤੀਜਾ ਪੱਖ, ਜਿਹੜੀਆਂ ਚੋਣਾਂ ਇਹਨਾਂ ਨੇ ਕਰਾਉਣੀਆਂ ਨੇ ਹੁਣ, ਅਹ ਇਹ ਚੋਣਾਂ ਹੋਣਗੀਆਂ ਪੰਚਾਇਤਾਂ ਦੀਆਂ, ਪੰਚਾਇਤਾਂ ਤੋਂ ਬਾਅਦ ਜਿਹੜੀਆਂ ਨੇ ਆਪਣੀਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ, ਕੀ ਉਹ ਵੀ ਨਾਲ ਹੀ ਕਰਾਉਣਗੇ? ਕਿਉਂਕਿ ਜਿਹੜੇ ਸਿੱਧੇ ਚੁਣੇ ਜਾਂਦੇ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਤੇ ਬਲਾਕ ਸੰਮਤੀਆਂ ਦੇ, ਉਹ ਤਾਂ ਨਾਲ ਕਰਵਾਈ ਵੀ ਜਾ ਸਕਦੇ ਨੇ ਜੇ ਕਰਾਉਣੇ ਹੋਣ, ਤੇ ਉਹਦਾ ਉਹਦਾ ਵੀ ਇੱਕ ਵੱਡਾ ਸਵਾਲ ਖੜਾ ਹੋਊਗਾ। ਸੋ ਮੈਨੂੰ ਇਹ ਕਾਫੀ ਇਹ ਜਿਹੜੀ ਲੋੜ ਇਹਨਾਂ ਦੀ ਹੈਗੀ ਹੈ ਕਿ ਸੋਚ ਸਮਝ ਕੇ ਕਰਨ। ਵੱਡਾ ਸਵਾਲ ਉਸ ਤੋਂ ਸਭ ਤੋਂ ਆ ਜਾਂਦਾ ਹੈ ਲਾਗੂ ਕਰਨ ਵੇਲੇ ਕਿ ਤੁਸੀਂ ਸਕੂਲਾਂ ਦਾ ਇਸ ਵੇਲੇ ਪੜ੍ਹਾਈ ਦਾ ਟਾਈਮ ਹੈ, ਇਸ ਤੋਂ ਅੱਗੇ ਨਾਲ ਹੀ ਮਾਰਚ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਸਮਾਂ ਸਾਲ ਦੀ ਜਿਹੜੀ ਤਿਆਰੀ ਹੈ ਬੱਚਿਆਂ ਦੀ, ਉਹਨੂੰ ਹੋਰ ਪੁਖਤਾ ਕਰਨਾ ਹੁੰਦਾ ਹੈ। ਇਮਤਿਹਾਨ ਲੈਣੇ ਹੁੰਦੇ ਨੇ, ਜਿਹੜੇ ਉੱਚੀਆਂ ਕਲਾਸਾਂ ਨੇ ਉਹਨਾਂ ਨੇ ਪੜ੍ਹਾਈ ਕਰਕੇ ਅਗਲੇ ਅਪ੍ਰੈਲ 'ਚ ਇਮਤਿਹਾਨ ਦੇਣੇ ਹੁੰਦੇ ਨੇ। ਸੋ ਮੈਨੂੰ ਇਹ ਲੱਗਦਾ ਹੈ ਵੀ ਜਿਸ ਤਰੀਕੇ ਨਾਲ ਇਹਨਾਂ ਨੇ ਇਸ ਮਾਮਲੇ ਨੂੰ ਫੜਿਆ, ਉਹ ਇਹੋ ਜਿਹਾ ਹੈ ਵੀ ਜਿਉਂ-ਜਿਉਂ ਦਬਾ ਕੀ ਤਿਉਂ-ਤਿਉਂ ਮਰਚ ਵੱਧਦਾ ਗਿਆ ਵਾਲੀ ਗੱਲ ਹੈ। ਜਿਵੇਂ ਜਿਵੇਂ ਇਹ ਕੋਈ ਲੈਂਦੇ ਨੇ ਕਦਮ ਜਾਂ ਉਹਦੇ ਚਿੰਨ੍ਹਾਂ ਦੇ ਵਧੀ ਜਾ ਰਿਹਾ। ਮਿਊਨਿਸਪਲ ਕਮੇਟੀ ਨਾਲ ਝਗੜਾ ਪਿਆ ਹੀ ਹੋਇਆ, ਤੁਹਾਨੂੰ ਪਤਾ ਹੀ ਹੋਊਗਾ, ਕੋਰਟ 'ਚ ਕੇਸ ਚੱਲ ਰਿਹਾ, ਹਾਈ ਕੋਰਟ ਨੇ ਇਹਨਾਂ ਨੂੰ ਕਾਫੀ ਰੈਪਰੀਮਾਂਡ ਕਰਿਆ ਸੈਕਟਰੀ ਨੂੰ ਕਿਸਮ ਦਾ, ਮਤਲਬ ਰੈਪਰੀਮਾਂਡ ਕਹਿ ਲਓ ਵੀ ਕਿਹਾ ਹੈ ਵੀ ਤੁਸੀਂ ਕਿਉਂ ਨਹੀਂ ਕਰਦੇ, ਇੰਨਾ ਕਹਿਣਾ ਹੀ।
ਜੀ ਬਿਲਕੁਲ ਬਿਲਕੁਲ
ਦੇਖੋ ਇੱਕ ਗੱਲ ਮੈਂ ਹੋਰ ਵੀ ਕਹਿਣਾ, ਇਹ ਵੀ ਕਹਿਣਗੇ ਨਾ ਜੀ ਉਹ ਰੈਪਰੀਮਾਂਡ ਤਾਂ ਨਹੀਂ ਕਿਹਾ, ਤੁਸੀਂ ਸ਼ਬਦ ਰੈਪਰੀਮਾਂਡ ਵਰਤਾ, ਆਹ ਨਹੀਂ ਕਰਿਆ, ਉਹ ਨਹੀਂ ਕਰਿਆ। ਸਰਕਾਰ ਦੇ ਸਕੱਤਰ ਨੂੰ ਮਾਨਯੋਗ ਹਾਈ ਕੋਰਟ ਦਾ ਇਹ ਕਹਿ ਦੇਣਾ ਕਿ ਤੁਸੀਂ ਇਹ ਕੰਮ ਕਰ ਕਿਉਂ ਨਹੀਂ ਰਹੇ, ਤੇ ਉਹਦੇ ਕੋਲ ਜਵਾਬ ਨਾ ਹੋਵੇ, ਇਸ ਤੋਂ ਵੱਡੀ ਉਹਦੀ ਤੋਹੀਨ ਕੋਈ ਨਹੀਂ ਹੁੰਦੀ। ਇੰਨਾ ਹੀ ਕਹਿਣਾ ਬਹੁਤ ਹੁੰਦਾ, ਸਿਆਣੇ ਬੰਦੇ ਨੂੰ ਇਸ਼ਾਰਾ ਚੰਗਾ ਹੁੰਦਾ। ਇਹ ਥੋੜ੍ਹਾ ਵੀ ਤੁਸੀਂ ਡੰਡਾ ਲੈ ਕੇ ਫਿਰਨਾ ਹੁੰਦਾ, ਤੁਸੀਂ ਉਹ ਤੋਂ ਕੋਈ ਜ਼ਿਆਦਾ ਭਾਸ਼ਾ ਮਾੜੀ ਵਰਤਣੀ ਹੁੰਦੀ ਹੈ, ਤੁਸੀਂ ਕਹਿਣਾ ਹੁੰਦਾ ਵੀ ਨਾ ਇਹ ਨਹੀਂ ਤੁਹਾਡੇ ਆਸ। ਔਰ ਸਰਕਾਰ ਹਾਈ ਕੋਰਟ ਨੇ ਕਈ ਵਾਰੀ ਇੱਦਾਂ ਆਬਜ਼ਰਵ ਕਰਿਆ, ਇੱਕ ਵਾਰੀ ਤਾਂ ਕਿਹਾ ਵੀ ਸਾਨੂੰ ਇਹ ਉਮੀਦ ਨਹੀਂ ਸੀ ਵੀ ਸਰਕਾਰ ਵੀ ਝੂਠ ਬੋਲੂਗੀ ਕੋਰਟ 'ਚ। ਹੁਣ ਉਹਦੇ 'ਚ ਕੋਈ ਜੁਰਮਾਨਾ ਕਰੇ ਨਾ ਕਰੇ, ਜੇ ਮਾਨਯੋਗ ਹਾਈ ਕੋਰਟ ਇਹ ਕਹਿੰਦੀ ਹੈ ਵੀ ਸਾਨੂੰ ਉਮੀਦ ਨਹੀਂ ਸੀ ਵੀ ਸਰਕਾਰ ਵੀ ਝੂਠ ਬੋਲੂ, ਇਹ ਉਹੀ ਜਿਹੀ ਗੱਲ ਹੈ ਜੇ ਕੋਈ ਬੰਦਾ ਕਹੇ ਜੀ ਇਹ ਤਾਂ ਬਿਲਕੁਲ ਉਮੀਦ ਨਹੀਂ ਸੀ ਵੀ ਡਾਕਟਰ ਮਰੀਜ਼ ਨੂੰ ਮਾਰੂਗਾ,
ਜੀ ਜੀ
ਉਹਨੇ ਮਾਰਿਆ ਜਾਂ ਨਹੀਂ ਮਾਰਿਆ ਇਹ ਸਵਾਲ ਨਹੀਂ ਹੈ। ਜੇ ਕਿਸੇ ਨੂੰ ਇਹ ਕਹਿਣਾ ਪੈ ਗਿਆ ਕਿ ਜੀ ਇਹ ਤਾਂ ਉਮੀਦ ਹੀ ਨਹੀਂ ਸੀ ਵੀ ਡਾਕਟਰ ਨੂੰ ਮਰੀਜ਼ ਮਰੀਜ਼ ਨੂੰ ਮਾਰੂਗਾ ਡਾਕਟਰ, ਬਸ ਇੰਨੀ ਸਜ਼ਾ ਬਹੁਤ ਵੱਡੀ ਸਜ਼ਾ ਉਹਦੇ ਵਾਸਤੇ, ਚਾਹੇ ਉਹਦਾ ਕਸੂਰ ਨਹੀਂ ਵੀ, ਉਹਨੂੰ ਸੋਚਣਾ ਪਏਗਾ ਵੀ ਮੇਰੇ ਤੌਰ ਤਰੀਕੇ 'ਚ ਮੇਰੇ ਕੰਮ 'ਚ ਕੋਈ ਗੜਬੜ ਹੈ।
ਬਿਲਕੁਲ
ਸੋ ਇਸੇ ਤਰ੍ਹਾਂ ਹੀ ਇਹ ਪੰਚਾਇਤ ਰਾਜ ਦੀਆਂ ਜਿਹੜੀਆਂ ਚੋਣਾਂ ਦੀ ਗੱਲ ਕਰਦੇ ਨੇ, ਮੈਂ ਸਿਰਫ ਇੰਨੀ ਗੱਲ ਹੀ ਕਹਿ ਕੇ ਆਪਣੀ ਗੱਲ ਕਰ ਰਿਹਾ ਕਿ ਸਾਡੇ ਲੋਕਾਂ ਨੂੰ ਹੁਣ ਕੀ ਕਰਨਾ ਚਾਹੀਦਾ, ਇਹ ਤਾਂ ਆਪਦਾ ਤਰੀਕਾ ਕਰਨਗੇ। ਇੱਕ ਤਾਂ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ, ਆਪਣੇ ਜਿਹੜੇ ਐਕਟਿਵ ਬੰਦੇ ਨੇ, ਜਿਹੜੇ ਚੇਤਨ ਬੰਦੇ ਨੇ, ਉਹ ਇੱਕ ਤਾਂ ਇਹ ਦੇਖਣਾ ਸ਼ੁਰੂ ਕਰਨ ਵੀ ਕਾਨੂੰਨ ਦੇ ਮੁਤਾਬਕ ਕੰਮ ਹੋਣਾ ਕਿਵੇਂ ਚਾਹੀਦਾ। ਪੰਚਾਇਤ ਐਕਟ ਪੰਜਾਬੀ 'ਚ ਵੀ ਉਪਲਬਧ ਹੈ, ਕ੍ਰਿਡ ਵਾਲਿਆਂ ਨੇ ਛਾਪਿਆ ਹੋਇਆ, ਉਹਨਾਂ ਨੇ ਕਈਆਂ ਨੇ ਛਾਪਿਆ, ਅੰਗਰੇਜ਼ੀ 'ਚ ਵੀ ਹੈ, ਛੋਟਾ ਜਿਹਾ ਹੈਗਾ, ਥੋੜ੍ਹਾ ਹੀ ਪੜ੍ਹਨ ਦੀ ਲੋੜ ਹੈ, ਪਹਿਲੇ ਹੀ ਕੁਛ ਪੇਜ ਪਹਿਲੇ ਦਸ ਪੰਦਰਾਂ ਪੇਜ ਪੜ੍ਹ ਲਓਗੇ ਨਾ, ਫਿਰ ਤੁਹਾਨੂੰ ਇਹ ਪਤਾ ਲੱਗ ਜੂਗਾ ਵੀ ਇਹ ਚੋਣਾਂ ਚਾਣਾਂ ਹੋਣੀਆਂ ਕਿਵੇਂ ਨੇ ਸਾਰਾ ਕੁਛ ਹੀ।
ਜੀ
ਸੋ ਇੱਕ ਤਾਂ ਇਹ ਪੜ੍ਹ ਲੈਣ, ਦੂਜਾ ਚੋਣਾਂ ਦੀ ਚੋਣਾਂ ਤਾਂ ਜਦ ਮਰਜ਼ੀ ਕਰਾਉਣਾ, ਆਪਦੀ ਤਿਆਰੀ ਕਰਨੀ ਸ਼ੁਰੂ ਕਰ ਦੇਣ ਕਿ ਅਸੀਂ ਆਪਦੇ ਪਿੰਡਾਂ ਦੇ ਵਿੱਚ ਜਿਹੜਾ ਵੀ ਚੋਣਾਂ ਵਾਸਤੇ ਕੋਈ ਗੱਲ ਕਰਨ ਆਵੇ ਕਿ ਸਿਆਸੀ ਪਾਰਟੀਆਂ ਦਾ ਦਖਲਅੰਦਾਜ਼ ਕਿਵੇਂ ਬੰਦ ਕਰਨਾ, ਇਹਦੀ ਤਿਆਰੀ ਕਰਨਾ ਆਪਦੇ ਪਿੰਡ 'ਚ। ਤੀਜਾ, ਪਿੰਡ ਦਾ ਭਾਈਚਾਰਾ ਇਕੱਠਾ ਕਰਨ ਦੀ, ਜੇ ਕਿਤੇ ਕਨਸੋ ਹੋ ਜਾਂਦੀ ਹੈ ਵੀ ਇੰਨਾ ਰਾਏ ਕਰ ਰਹੇ ਨੇ, ਆਹ ਕਰ ਰਹੇ ਨੇ, ਸੋ ਉਹਦੀ ਵੀ ਇੱਕ ਆਪਦੀ ਮੁਹਿੰਮ ਜੀ ਬਣਾਉਣ ਵੀ ਯਾਰ ਆਪਾਂ ਨੇ ਆਪਣਾ ਭਾਈਚਾਰਾ ਨਹੀਂ ਟੁੱਟਣ ਦੇਣਾ। ਇੱਕ ਮੁਹਿੰਮ ਇਹ ਵੀ ਬਣਾਉਣ ਵੀ ਆਪਾਂ ਨਸ਼ੇ ਨੁਸ਼ੇ ਯਾਰ ਇਹੋ ਜਿਹਾ ਕੰਮ ਨਹੀਂ ਕਰਨਾ। ਸਰਪੰਚੀ ਦੇ ਉੱਤੇ ਜਿਹੜੇ ਬੰਦੇ ਵੀਹ ਵੀਹ ਤੀਹ ਤੀਹ ਪੱਚੀ ਪੱਚੀ ਲੱਖ ਖਰਚਣਗੇ, ਉਹ ਕਿੱਥੋਂ ਲੋਕਾਂ ਨੂੰ ਕੋਈ ਉਮੀਦ ਹੋਊਗੀ ਵੀ ਉਹ ਫਿਰ ਪਿੰਡ ਦਾ ਕੰਮ ਕਰਨਗੇ। ਸੋ ਇਸ ਕਰਕੇ ਆਪਾਂ ਨੂੰ ਇਹਨਾਂ ਗੱਲਾਂ ਦੇ ਉੱਤੇ, ਪੰਚਾਇਤ ਚੋਣਾਂ ਦੇ ਉੱਤੇ ਸਰਕਾਰ ਦਾ ਤਾਂ ਨਿਸ਼ਾਨਾ ਇਹ ਹੈ ਵੀ ਆਪਾਂ ਆਪਣੀ ਆਮ ਆਦਮੀ ਪਾਰਟੀ ਦੀਆਂ ਬਣਾ ਲਓ, ਆਪਾਂ ਕਹਿ ਲਓ ਜੀ ਤੇਰਾਂ ਹਜ਼ਾਰ ਚੋਂ ਇੰਨੇ ਸਰਪੰਚ ਸਾਡੇ ਹੈਂ, ਨੜਿਨਵੇਂ ਹਜ਼ਾਰ ਪੰਚਾਂ ਦੇ ਵਿੱਚੋਂ, ਸਤਾਸੀ ਹਜ਼ਾਰ ਪੰਚਾਂ ਦੇ ਵਿੱਚੋਂ ਇੰਨੇ ਸਾਡੇ, ਇਹ ਤਾਂ ਇਹ ਕਹਿਣਾ ਚਾਹੁੰਦੇ ਨੇ। ਇੰਨਾ ਕਹਿਣ ਨਾਲ ਤਾਂ ਠੀਕ ਹੈ, ਕਹਿ ਲੈਣਗੇ। ਦੂਜਾ ਭਾਵੇਂ ਕਿ ਧੱਕਾ ਹੁੰਦਾ, ਇਹਦੇ ਬਾਵਜੂਦ ਕੋਈ ਜਿਵੇਂ ਕਹਿੰਦੇ ਯਕਸ਼ ਨੇ ਕਿਹਾ, ਪੁੱਛਿਆ ਯੁਧਿਸ਼ਠਰ ਨੂੰ ਵੀ ਸਭ ਤੋਂ ਹੈਰਾਨੀ ਦੀ ਗੱਲ ਕੀ ਹੈ, ਕਹਿੰਦਾ ਹਰ ਇੱਕ ਰੋਜ਼ ਮਰਦਿਆਂ ਨੂੰ ਦੇਖਦਾ ਪਰ ਕਹਿੰਦਾ ਮੈਂ ਨਾ ਮਰਾਂ। ਉਹੀ ਇਹਨਾਂ ਦਾ ਹਾਲ ਹੈ। ਸਭ ਨੂੰ ਪਤਾ ਹੈ ਵੀ ਇਹ ਸਰਪੰਚਾਂ ਦੀ ਪੰਚਾਂ ਦੀ ਕੋਈ ਬਹੁਤੀ ਵੋਟਾਂ ਵਾਸਤੇ ਸੁਣਦਾ ਨਹੀਂ ਪਿੰਡਾਂ 'ਚ।
ਜੀ
ਸਰਪੰਚੀ ਉਹਦੀ ਮੰਨਦੇ ਨੇ ਪਰ ਵੋਟਾਂ ਵਾਸਤੇ ਹਰ ਕਿਸਾਨ ਵਾਲਾ ਜਿਵੇਂ ਹੋਇਆ ਸੀ ਵੀ ਕਿਸਾਨ ਲੀਡਰ ਦੇ ਤੌਰ ਤੇ ਉਹਨਾਂ ਨੂੰ ਮੰਨਦੇ ਸੀ ਪਰ ਵੋਟਾਂ ਵਾਸਤੇ ਨਹੀਂ ਮੰਨਦੇ ਸੀ। ਏਦਾਂ ਹੀ ਪੰਚਾਂ ਸਰਪੰਚਾਂ ਦਾ ਵੀ ਬਹੁਤੇ ਵਾਰੀ ਇਹ ਹਾਲ ਹੁੰਦਾ ਹੈ, ਉਹਨਾਂ ਨੂੰ ਨੁਮਾਇੰਦੇ ਦੇ ਤੌਰ ਤੇ ਤਾਂ ਮੰਨਦੇ ਨੇ ਪਰ ਵੋਟ ਕਿਹਨੂੰ ਪਾਉਣੀ ਹੈ ਉਹਦੇ 'ਚ ਬਹੁਤੀ ਉਹਨਾਂ ਦੀ ਗੱਲ ਨਹੀਂ ਮੰਨਦੇ। ਇਸ ਕਰਕੇ ਇਹ ਆਪ ਪਾਰਟੀ ਨੂੰ ਇਹ ਜਮਹੂਰੀਅਤ ਦੀ ਜਿਹੜੀ ਸਭ ਤੋਂ ਥੱਲੜੀ ਇਕਾਈ ਹੈ, ਬਲਕਿ ਇਹ ਮੌਕਾ ਹੈ ਹੁਣ ਸਾਡੇ ਵਾਸਤੇ ਕਿ ਉਸ ਦੀ ਅਸੀਂ ਸੋਧ।
ਜੀ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਦੇਖੋ ਕਿ ਤੁਸੀਂ ਵੀ ਜ਼ਿਕਰ ਕੀਤਾ ਕਿ ਪੰਚਾਇਤੀ ਰਾਜ ਐਕਟ ਪੜ੍ਹੋ, ਸਮਝੋ ਉਸ ਨੂੰ। ਸਾਡੇ ਲੋਕਾਂ ਦਾ ਸੁਭਾਅ ਹੀ ਨਹੀਂ ਰਿਹਾ ਨਾ, ਅਸੀਂ ਤਾਂ ਬਸ ਜਿਸ ਸਿਸਟਮ ਦੇ ਵਿੱਚ ਖੜ੍ਹੇ ਹਾਂ ਅਸੀਂ ਉੱਥੇ ਹੀ ਅੱਗੇ ਵਧਣਾ ਚਾਹੁੰਦੇ ਹਾਂ, ਨਾ ਤਾਂ ਉਹਨੂੰ ਸਿੱਖਣਾ ਚਾਹੁੰਦੇ ਹਾਂ, ਨਾ ਉਹਦੇ 'ਚ ਕੁਛ ਨਵਾਂ ਆਪਾਂ ਕਰਨਾ ਚਾਹੁੰਦੇ ਹਾਂ। ਯਾਨੀ ਕਿ ਚੀਜ਼ਾਂ ਨੂੰ ਸਮਝਣਾ, ਪੜ੍ਹਨਾ, ਭਾਵੇਂ ਰਾਜਨੀਤੀ ਦੀ ਗੱਲ ਹੋ ਗਈ ਜਾਂ ਸਮਾਜ ਦੀ ਗੱਲ ਹੋ ਗਈ, ਇਹ ਪੰਜਾਬੀਆਂ ਦੀ ਇੱਕ ਵੱਡੀ ਘਾਟ ਹੈ ਨਾ, ਇਹ ਕਿਸੇ ਚੀਜ਼ ਨੂੰ ਸਮਝਣਾ ਨਹੀਂ ਹੈ। ਬਸ ਜਿਸ ਇੱਕ ਪੈੜ ਦੇ ਪਿੱਛੇ ਪੈੜ ਧਰ ਰਹੇ ਹਾਂ, ਬਸ ਉਹ ਲਾਈਨ ਬਣੀ ਹੋਈ ਹੈ।
ਨਹੀਂ, ਇਹ ਤਾਂ ਠੀਕ ਹੈ ਗੱਲ ਤੁਹਾਡੀ ਵੀ ਆਪਾਂ ਨੂੰ ਲੱਗੇ ਕਿਉਂਕਿ ਆਪਾਂ ਘਰ 'ਚ ਬੈਠੇ ਹਾਂ, ਆਪਾਂ ਨੂੰ ਘਰਦਿਆਂ ਨੂੰ ਲੱਗੂਗਾ ਹੀ, ਆਪਾਂ ਨੂੰ ਆਪਦਾ ਬੱਚਾ ਕਈ ਵਾਰੀ ਜ਼ਿਆਦਾ ਚੰਗਾ ਲੱਗਦਾ, ਕਈ ਵਾਰੀ ਮਾੜਾ ਲੱਗਦਾ, ਉਹਦਾ ਨੁਕਸ ਵੀ ਆਪਾਂ ਨੂੰ ਪੰਜਾਬੀਆਂ ਨੂੰ ਠੀਕ ਲੱਗਦਾ ਹੈ। ਤੁਸੀਂ ਠੀਕ ਕਿਹਾ ਵੀ ਆਪਾਂ ਨਹੀਂ ਕਰ ਰਹੇ, ਪਰ ਆਪਾਂ ਪੰਜਾਬੀ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਬੁੱਧੀਜੀਵੀ ਵੀ ਹੋਏ ਹਾਂ। ਆਪਾਂ ਨੇ ਉਹਦੇ ਸਾਰੇ ਜਿਹੜੇ ਵੇਦ ਲਿਖੇ ਗਏ ਨੇ, ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ, ਉਹ ਸਾਰਾ ਇਸੇ ਧਰਤੀ ਤੇ ਲਿਖਿਆ ਗਿਆ ਕਿ ਇੱਥੇ ਵੱਡੇ ਵੱਡੇ ਵਿਦਵਾਨ ਹੋਏ ਨੇ।
ਜੀ
ਆ ਹੁਣ ਵੀ ਪ੍ਰਿੰਸੀਪਲ ਜੋਧ ਸਿੰਘ, ਪ੍ਰਿੰਸੀਪਲ ਤੇਜਾ ਸਿੰਘ, ਵੱਡੇ ਵਿਦਵਾਨ ਇੱਥੇ ਹੋਏ ਨੇ ਤੇ ਵੱਡੇ ਰਾਈਟਰ ਹੋਏ ਨੇ, ਪ੍ਰੋਫੈਸਰ ਮੋਹਨ ਸਿੰਘ, ਧਨੀ ਰਾਮ ਚਾਤਰਕ। ਸੋ ਆਪਾਂ ਹੁਣ ਇਹ ਆਦ ਉਮੀਦ ਰੱਖੀਏ ਕਿ ਵੀ ਇਹ ਜਿਹੜਾ ਕਾਨੂੰਨ ਹੈ ਇਹਦੇ ਪਹਿਲੇ ਦਸ ਪੰਦਰਾਂ ਪੇਜ ਜ਼ਰੂਰ ਪੜ੍ਹੀਏ।
ਜੀ। ਦੇਖੋ ਡਾਕਟਰ ਸਾਹਿਬ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਗ੍ਰਾਮ ਸਭਾ, ਜੇਕਰ ਗ੍ਰਾਮ ਸਭਾ ਨਾ ਸਾਲ ਦੇ ਵਿੱਚ ਦੋ ਵਾਰ ਹੋਵੇ ਤਾਂ ਆਟੋਮੈਟਿਕਲੀ ਸਰਪੰਚ ਹੈ ਜਿਹੜਾ ਉਹ ਸਸਪੈਂਡ ਹੋ ਜਾਂਦਾ, ਤੇ ਕਾਗਜ਼ਾਂ ਦੇ ਵਿੱਚ ਹਰ ਵਾਰ ਗ੍ਰਾਮ ਸਭਾ ਹੁੰਦੀ ਹੈ, ਕਾਗਜ਼ਾਂ ਦੇ ਵਿੱਚ, ਗਰਾਊਂਡ ਲੈਵਲ ਤੇ ਕਈ ਵਾਰ ਨਹੀਂ ਹੁੰਦੀ। ਪਰ ਕਦੇ ਇਹ ਸਵਾਲ ਨਹੀਂ ਉੱਠਿਆ ਹੈਗਾ ਕਿ ਮਤਲਬ ਕਿ ਗ੍ਰਾਮ ਪੰਚਾਇਤ ਹੋ ਨਹੀਂ ਰਹੀ ਹੈਗੀ, ਗ੍ਰਾਮ ਸਭਾ ਹੋ ਨਹੀਂ ਰਹੀ ਹੈਗੀ ਤੇ ਸਰਪੰਚ ਸਸਪੈਂਡ ਹੋਏ, ਪਰ ਕਦੇ ਪੰਜਾਬੀਆਂ ਨੇ ਸਵਾਲ ਨਹੀਂ ਕੀਤਾ।
ਹਾਂ ਹਾਂ ਨਾ ਕੋਈ ਨਹੀਂ ਹੋਇਆ, ਕੋਈ ਕੋਈ ਰਿਕਾਰਡ ਹੀ ਨਹੀਂ ਆਇਆ ਅੱਜ ਤੱਕ ਕੱਢ ਦੇਣ ਵੀ ਕਿੰਨੇ ਸਰਪੰਚ ਸਸਪੈਂਡ ਹੋਏ ਨੇ ਕਿ ਉਹਨਾਂ ਨੇ ਦੋ ਵਾਰ ਗ੍ਰਾਮ ਸਭਾ ਨਹੀਂ, ਹੋਰਾਂ ਕਾਰਨਾਂ ਕਰਕੇ ਹੋਏ ਹੋਣਗੇ, ਪਰ ਗ੍ਰਾਮ ਸਭਾ ਨਾ ਬੁਲਾਉਣ ਕਰਕੇ ਕਿੰਨੇ ਹੋਏ ਨੇ।
ਜੀ ਜੀ
ਜੇ ਹੋਰ ਨਹੀਂ ਤਾਂ ਡਾਇਰੈਕਟਰ ਪੰਚਾਇਤ ਹੀ ਲੋਕਾਂ ਨੂੰ ਦੱਸਦੇ ਵੀ ਦੇਖੋ ਭਾਈ ਪਹਿਲਾਂ ਇੰਨੇ ਸਸਪੈਂਡ ਹੋ ਗਏ ਸੀ, ਅੱਗੇ ਤੋਂ ਧਿਆਨ ਰੱਖਿਓ ਜਿਹੜੇ ਪੰਚ ਸਰਪੰਚ ਜਿਹੜੇ ਸਰਪੰਚ ਬਣਾਉਂਗੇ ਗ੍ਰਾਮ ਸਭਾ ਬੁਲਾਉਣੀ ਹੋਊਗੀ, ਇੰਨਾ ਹੀ ਕਹਿ ਦੇਣਾ ਲੋਕਾਂ ਨੂੰ।
ਜੀ ਦੇਖੋ ਹਰ ਡਾਕਟਰ ਸਾਹਿਬ, ਸਾਰਿਆਂ ਨੂੰ ਇਸ ਗੱਲ ਦਾ ਪਤਾ ਕਿ ਜਿਹੜੀਆਂ ਗ੍ਰਾਮ ਸਭਾਵਾਂ ਹੋ ਰਹੀਆਂ ਨੇ ਉਹ ਜਾਅਲੀ ਹੋ ਰਹੀਆਂ ਨੇ, ਅੰਗੂਠੇ ਲਵਾ ਲਏ ਜਾਂਦੇ ਨੇ ਪਿੰਡ ਵਾਸੀਆਂ ਤੋਂ। ਪੰਜਾਬ ਦੇ ਵਿੱਚ ਕਿਸ ਅਧਿਕਾਰੀ, ਕਿਸ ਲੀਡਰ, ਕਿਹੜੀ ਸਰਕਾਰ ਨੂੰ ਨਹੀਂ ਇਸ ਗੱਲ ਦਾ ਪਤਾ, ਪਰ ਸਾਰੇ ਸਾਇਲੈਂਟ ਨੇ, ਕੋਈ ਕਦੇ ਨਹੀਂ ਬੋਲਿਆ ਹੈਗਾ, ਯਾਨੀ ਕਿ ਜਾਣ ਕੇ ਅੱਖਾਂ ਮੀਟੀਆਂ ਹੋਈਆਂ ਨੇ।
ਇਹ ਇਸੇ ਕਰਕੇ ਵੀ ਮਿੱਚਿਆਂ ਨੇ ਵੀ ਨਾ ਲੋਕਾਂ ਨੂੰ ਵਿਕਾਸ ਦਾ ਪਤਾ ਲੱਗੇ, ਨਾ ਆਪਦਾ ਕੰਮ ਆਪ ਕਰਨਾ ਆਵੇ, ਨਾ ਸਵਾਲ ਕਰਨੇ ਆਉਣ, ਪੈਸਾ ਗਰਕ ਆਪ ਹੋਈ ਜਾਵੇ। ਹੁਣ ਇਹ ਸਰਕਾਰ ਨੇ ਜਿੱਦੇ ਵੱਡੀ ਹੈਰਾਨੀ ਦੀ ਗੱਲ ਸੀ ਮੇਰੇ ਵਾਸਤੇ ਵੈਸੇ ਕਿ ਜੀ ਹਜ਼ਾਰ ਕਰੋੜ ਰੁਪਇਆ ਸਰਪੰਚਾਂ ਪੰਚਾਂ ਕੋਲ ਪਿਆ, ਉਹ ਖਾਣ ਆ ਜਾਣ, ਅਸੀਂ ਤਾਂ ਕਰਕੇ ਮਤਲਬ ਭੰਗ ਕਰੀਆਂ ਨੇ, ਵੇਸਟ ਕਰ ਦੇਣਗੇ ਉਹ।
ਜੀ
ਲਫ਼ਜ਼ ਖਾਣਾ ਤਾਂ ਨਹੀਂ ਕਿਹਾ, ਵੇਸਟ ਕਰਨਾ ਕਹਿ ਕੇ, ਵੇਸਟ ਕਰਨਾ ਕਹਿਣ ਦਾ ਮਤਲਬ ਹੀ ਉਹੀ ਹੁੰਦਾ ਗਰਕ ਆਪ ਕਰਨਾ। ਸੋ ਮੈਨੂੰ ਐਂ ਲੱਗਦਾ ਵੀ ਜਦ ਤੁਸੀਂ ਇਸ ਗੱਲ ਦੇ ਉੱਤੇ ਆ ਗਏ ਵੀ ਜਿਹੜਾ ਸਰਪੰਚ ਸਾਡੀ ਪਾਰਟੀ ਦਾ ਨਹੀਂ, ਉਹ ਫਿਰ ਤਾਂ ਮੋਦੀ ਸਾਹਿਬ ਵੀ ਇਹੀ ਕੁਛ ਕਰ ਰਹੇ ਨੇ ਵੀ ਜਿਹੜਾ ਸਾਡੀ ਪਾਰਟੀ ਚੋਂ ਦੁੱਧ ਧੋਤਾ ਹੈ ਤੇ ਦੂਜਾ ਨਹੀਂ ਹੈ। ਤੇ ਮੈਨੂੰ ਲੱਗਦਾ ਇਹਨਾਂ ਨੂੰ ਵੀ ਇੱਕ ਵਾਸ਼ਿੰਗ ਮਸ਼ੀਨ ਜੀ ਬਣਾ ਲੈਣੀ ਚਾਹੀਦੀ ਹੈ ਵੀ ਭਾਈ ਜਿਹੜਾ ਇਸ ਮਸ਼ੀਨ ਦੇ ਉੱਤੇ ਆਪ ਪਾਰਟੀ ਦਾ ਫੱਟਾ ਲਾ ਦੇਣਾ ਵੀ ਜਿਹੜਾ ਇਹਦੇ ਵਿੱਚੋਂ ਦੀ ਲੰਘ ਗਿਆ ਉਹ ਸਾਫ਼, ਜਿਹੜਾ ਇਹਦੇ ਵਿੱਚ ਨਹੀਂ ਆਇਆ ਉਹ ਸਭ ਗੰਦਲਾ ਹੀ ਗੰਦਲਾ।
ਜੀ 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 ਡਾਕਟਰ ਸਾਹਿਬ। ਸੋ ਦੋਸਤੋ, ਗ੍ਰਾਮ ਸਭਾ ਕੀ ਹੁੰਦੀ ਹੈ, ਗ੍ਰਾਮ ਸਭਾ ਦੀ ਤਾਕਤ ਕੀ ਹੁੰਦੀ ਹੈ, ਗ੍ਰਾਮ ਸਭਾ ਕੰਮ ਕਿਵੇਂ ਕਰਦੀ ਹੈ, ਕਿਵੇਂ ਗ੍ਰਾਮ ਸਭਾ ਬੁਲਾਈ ਜਾ ਸਕਦੀ ਹੈ, ਪੰਚ ਸਹਿਮਤ ਨਾ ਹੋਣ, ਸਰਪੰਚ ਸਹਿਮਤ ਨਾ ਹੋਣ, ਵੀ D P O, D D P O, C D P O ਸਹਿਮਤ ਨਾ ਹੋਣ, ਪੰਚਾਇਤ ਡਾਇਰੈਕਟਰ ਸਹਿਮਤ ਨਾ ਹੋਵੇ, ਪੰਚਾਇਤ ਸੈਕਟਰੀ ਸਹਿਮਤ ਨਾ ਹੋਵੇ, ਫਿਰ ਕੀ ਬੁਲਾਈ ਜਾ ਜਾ ਸਕਦੀ ਹੈ, ਨਹੀਂ ਬੁਲਾਈ ਜਾ ਸਕਦੀ। ਇਹਦੇ ਤੇ ਡਾਕਟਰ ਸਾਹਿਬ ਦੇ ਨਾਲ ਆਪਾਂ ਅਗਲਾ ਪ੍ਰੋਗਰਾਮ ਕਰਾਂਗੇ, ਸਾਰੀ ਗੱਲਬਾਤ ਸਮਝਾਂਗੇ ਉਹ। ਸੋ ਡਾਕਟਰ ਸਾਹਿਬ, ਅੱਜ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।